ਸੋਚਿਆ ਭਰਾਵੋ ਕੁਝ ਗੱਲਾਂ ਕਰ ਲਈਏ, ਬਠਿੰਡੇ ਵੱਲ ਜਾ ਰਹੇ ਸੀ ਤੇ ਟੋਲ ਆ ਗਿਆ, ਸਪੀਡ ਜਮਾਂ ਨਾਰਮਲ ਹੀ ਆਪਣੀ ਹੈ ਨਾ, ਸਾਈਡ ਤੇ ਲਈ ਜਾਂਦੇ ਆ ਤੇ ਗੱਲਾਂ ਸਾਂਝੀਆਂ ਕਰਦੇ ਆ। ਮੈਂ ਟਾਈਟਲ ਲਿਖਿਆ, ਸਰਪੰਚ ਬਣ ਕੇ ਬੰਦਾ ਕੀ ਕਰੂ। ਬੇਨਤੀ ਹੈ ਪਹਿਲਾਂ ਤਾਂ ਵੀਰੇ ਇਹ ਨਾ ਕਹਿ ਦਿਓ ਵੀ ਗੱਡੀ ਚਲਾਈ ਜਾਂਦਾ ਹਨਾ, ਵੀ ਟ੍ਰੈਫਿਕ ਬਹੁਤ ਹੁੰਦੀ ਹੈ, ਬਿਲਕੁਲ ਸਹੀ ਹੈ ਗੱਲ, ਪਰ ਮੈਂ ਲੋ ਸਪੀਡ ਦੇ ਉੱਪਰ ਹੀ ਜਾਂਦਾ ਹੁੰਦਾ ਕਿਤੇ ਵੀ ਲਾ ਲਓ, ਜਦੋਂ ਕੋਈ ਗੱਲਬਾਤ ਕਰੀਏ, ਬਿਲਕੁਲ ਠੀਕ ਹੈ ਗੱਲ ਇਹ। ਤੇ ਮੈਂ ਕਿਉਂ ਲਿਖਿਆ ਵੀ ਸਰਪੰਚ ਬਣ ਕੇ ਬੰਦਾ ਕੀ ਕਰੂ, ਗੋਲੀ ਸਿੱਧੀ ਕਹਿੰਦੇ ਸਿਰ 'ਚ ਆਉਂਦੀ ਹੈ। ਉਹ ਸਿਰ ਵਾਲੀ ਗੱਲ ਤਾਂ ਉਧਰ ਚੱਲਦੀ ਸੁਣੀ ਤੀ ਆਪਾਂ ਨੇ ਨਿਊਜ਼ ਦੇ ਵਿੱਚ। ਅਸਲ ਦੇ ਵਿੱਚ ਮੇਰੀ ਸੋਚ ਹੈ ਵੀ ਉਹ ਇਦਾਂ ਕਿਉਂ ਹੁੰਦਾ ਹੈ, ਉਹਦਾ ਕਾਰਨ ਕੀ ਹੈ। ਉਹਦਾ ਕਾਰਨ ਭਰਾਵੋ ਅਸਲ ਦੇ ਵਿੱਚ ਇਹ ਹੈ ਮੈਨੂੰ ਲੱਗਦਾ ਹੈ, ਜੇ ਬੰਦਾ ਕੋਈ ਪੁੱਠੇ ਸਿੱਧੇ ਕੰਮ ਨੇ ਜਿਹੜਾ ਹੁਣ ਉਹ ਜੇ ਉਹ ਕੰਮਾਂ ਨੂੰ ਹੋਣ ਤੋਂ ਬੰਦਾ ਰੋਕਦਾ ਹੋਊਗਾ, ਰੋਕੂਗਾ ਬੰਦਾ ਜਾਂ ਕੁਝ ਵੀ ਕਰੂ, ਕਿਸੇ ਵੀ ਪਾਸੇ ਜਾਊਗਾ, ਤਾਂ ਭਰਾਵੋ ਉਹਨੂੰ ਦਿੱਕਤਾਂ ਇਹ ਆਉਣੀਆਂ ਆਉਣੀਆਂ ਨੇ। ਅੱਧੇ ਤਾਂ ਬੰਦੇ ਡਰਦੇ, ਮੇਰੇ ਵਰਗੇ ਬੰਦੇ ਡਰਦੇ ਨਾ ਮੇਰੇ ਵਰਗੇ, ਅਗਲਾ ਕੋਈ ਗੱਲ ਹੀ ਨਹੀਂ ਕਰਦਾ, ਅਗਲਾ ਕਹਿੰਦਾ ਆਪਾਂ ਨੇ ਕੀ ਕਰਨਾ ਹੈ ਨਾ। ਪਰ ਜਿਹੜਾ ਨਸ਼ਾ ਹੈ, ਨਸ਼ਾ ਲਾ ਲਓ, ਵੈਸੇ ਤਾਂ ਯੁੱਧ ਨਸ਼ਿਆਂ ਦੇ ਵਿਰੁੱਧ ਚੱਲਦਾ ਰਹਿੰਦਾ ਹੈ, ਪਰ ਜਿਹੜਾ ਨਸ਼ਾ ਬਹੁਤ ਜ਼ਿਆਦਾ ਹੋ ਗਿਆ। ਜੋ ਸਰਕਾਰ ਨੇ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਠੀਕ ਹੈ ਨਾ, ਇਹ ਨਹੀਂ ਵੀ ਉਹਦੇ ਨਾਲ ਫਰਕ ਪਿਆ ਨਹੀਂ। ਜਦੋਂ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਪਾਲਿਸੀ ਚਲਾਈ ਤਾਂ ਮੈਨੂੰ ਲੱਗਦਾ ਵੀ ਕਾਫੀ ਜ਼ਿਆਦਾ ਪਰਸੈਂਟ ਫਰਕ ਪਿਆ। ਸਰਕਾਰ ਤਾਂ ਆਪਦਾ ਕੰਮ, ਦੇਖੋ ਕੋਈ ਬੰਦਾ, ਮੇਰੀ ਬੇਨਤੀ ਹੈ ਵੀ ਕੋਈ ਟੀਕਾ ਟਿੱਪਣੀ ਨਾ, ਕੋਈ ਬੰਦਾ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੋਵੇ, ਜਿਹੜੀ ਗੱਲ ਸਹੀ ਹੈ ਤਾਂ ਉਹ ਕਹਿਣੀ ਬਣਦੀ ਹੈ। ਜੇ ਉਹ ਲਾਈ ਆਪਣੇ ਘਰਾਂ ਦੇ ਵਿੱਚੋਂ ਆਪਣਾ ਮੁਖੀ ਦਾ ਗੱਲ ਲਾਗੂ ਕਰਦੇ ਤੇ ਉਹਦੇ ਉੱਪਰ ਜਿਹੜਾ ਆਪਣਾ ਪਰਿਵਾਰ ਆ ਉਹ ਬੰਦਾ ਅਮਲ ਨਾ ਕਰੇ, ਫਿਰ ਉਹ ਪਰਿਵਾਰ ਦਾ ਮੁਖੀ ਵੀ ਦੋਸਤੋ ਕੀ ਕਰੂ, ਹਨਾ? ਇੱਕ ਸੋਚਣ ਵਾਲੀ ਗੱਲ ਆ, ਫਿਰ ਪਰਿਵਾਰ ਦਾ ਮੁਖੀ ਹੈ ਜਿਹੜਾ ਉਹ ਕੀ ਕਰੂਗਾ? ਉਹ ਗੱਲ ਆ, ਜੇ ਕੋਈ ਉੱਪਰੋਂ ਗੱਲ ਲਾਗੂ ਹੋ ਜਾਂਦੀ ਹੈ। ਆ ਹੁਣ ਅਸੀਂ ਨੇ ਇੱਕ ਰੈਲੀ ਕਰੀ ਤੀ, ਉਹਦੇ 'ਚ ਵੀ ਯੁੱਧ ਨਸ਼ਿਆਂ ਵਿਰੁੱਧ ਰੈਲੀ ਕਰਦੇ ਆ। ਉਹ ਰੈਲੀ ਕਰੀ, ਉੱਪਰੋਂ ਤਾਂ ਕਹਿ ਕਹਿ ਕੇ ਕਰਵਾਈਆਂ ਜਾਂਦੀਆਂ ਨੇ, ਪਰ ਜਦੋਂ ਗਰਾਊਂਡ ਲੈਵਲ ਤੇ ਨਹੀਂ ਉਹ ਲਾਗੂ ਹੁੰਦੀਆਂ, ਫਿਰ ਨਹੀਂ ਕੁਛ ਬਣਦਾ। ਸਾਡੇ ਪਿੰਡ ਵਿੱਚ ਕੀ ਹੋਇਆ, ਬੰਦੇ ਕਿਉਂ ਡਰਨ ਲੱਗ ਗਏ? ਵੈਸੇ ਤਾਂ ਦੇਖੋ ਥੋੜ੍ਹਾ ਬਹੁਤਾ ਜਿਹੜਾ ਨਸ਼ਾ ਉਹ ਪਿੰਡੋਂ ਪਿੰਡੀ ਮੈਨੂੰ ਲੱਗਦਾ ਮਾੜਾ ਹਾਲ ਹੈ, ਸਾਰੇ ਕਿਤੇ ਹੀ ਵਿਕਦਾ ਕਰਦਾ ਹੈ ਨਾ, ਕਿਉਂਕਿ ਇੰਨਾ ਕੁ ਭਿਆਨਕ ਨਸ਼ਾ ਹੋ ਗਿਆ। ਉਹਦੇ ਨਾਲ ਮੇਰੇ ਕੋਲੇ ਨਾ ਇੱਕ ਮੁੰਡਾ ਕੰਮ ਕਰਦਾ। ਮੈਂ ਕਿਉਂ ਨਸ਼ੇ ਦੇ ਪ੍ਰਤੀ ਗੱਲਬਾਤ ਕਰਨ ਲੱਗਿਆ, ਬੰਦਾ ਸਰਪੰਚ ਬਣੂ ਤੇ ਕੀ ਕਰੂ, ਹਨਾ? ਮੇਰੇ ਮਨ 'ਚ ਕਿਉਂ ਗੱਲ ਆਈ ਜਾਂਦੇ ਜਾਂਦੇ ਤੇ ਮੈਂ ਗੱਲ ਕਰ ਲਾਂ, ਤੇ ਨਾਰਮਲ ਸਪੀਡ ਤੇ ਤੁਰੇ ਜਾਂਦੇ ਆ ਹੌਲੀ ਹੌਲੀ ਸਾਈਡ ਤੇ।
ਉਹ ਨਾ 2-3 ਦਿਨ ਆਇਆ ਨਹੀਂ, ਅੱਜ ਫੇਰ ਆ ਗਿਆ। ਪਹਿਲਾਂ 2 ਦਿਨ ਮੇਰੇ ਲਵੇ ਆਉਂਦਾ ਰਿਹਾ, ਮੇਰੇ ਤੋਂ 200 ਰੁਪਇਆ ਸਵੇਰੇ ਲੈ ਲਿਆ ਕਰੇ, 200 ਰੁਪਇਆ ਦੁਪਹਿਰੇ ਲੈ ਲਿਆ ਕਰੇ ਤੇ ਸ਼ਾਮ ਨੂੰ ਫੇਰ ਕਿਹਾ ਕਰੇ। ਤੇ ਮੈਂ ਉਹਨੂੰ ਕਿਹਾ ਵੀ ਪੁੱਤ ਵੀ 2-200 ਰੁਪਇਆ ਕੀ ਕਰਦਾ, ਸੱਚ ਬੋਲੀਂ, ਕਿਉਂ ਡਾਊਟ ਤਾਂ ਮੈਨੂੰ ਵੀ ਸੀ ਪਹਿਲਾਂ। ਮੈਂ ਉਹਨੂੰ ਕਿਹਾ ਮੈਂ ਤੂੰ ਸੱਚ ਬੋਲੀਂ ਬਾਈ, ਉਹ ਸੱਚ ਬੋਲਿਆ। ਕਹਿੰਦਾ ਬਾਈ ਮੈਂ ਟੀਕਾ ਲਾਉਣਾ। ਕਹਿੰਦਾ ਉਹਨਾਂ ਨੂੰ ਪਹਿਲਾਂ ਮੈਂ 3 ਕੁ ਮਹੀਨੇ ਅਸੀਂ ਨੇ ਪਿੰਡ ਵੱਲੋਂ ਸੇਵਾ ਕਰੀ ਤੀ, ਨਸ਼ਾ ਛਡਾਊ ਕੈਂਪ ਦੇ ਵਿੱਚ ਅਸੀਂ ਨੇ ਰੱਖਿਆ ਸੀ ਜ਼ਰੂਰ ਨਸ਼ਾ ਛਡਾਉਣ ਦੇ ਲਈ। ਉਹ ਕਹਿੰਦਾ ਬਾਈ ਮੈਂ ਟੀਕਾ ਲਾਉਣਾ। ਮੈਂ ਸੋਚਿਆ ਮਹਾਂ ਨਹੀਂ ਯਾਰ ਸ਼ਾਇਦ ਆ। ਮੈਂ ਉਹਨੂੰ ਇਹ ਵੀ ਪੁੱਛਿਆ, ਮੈਂ ਜਿਹੜੇ ਕੈਪਸੂਲ ਕਹਿੰਦੇ ਹੋ, ਘੋੜਾ ਕੈਪਸੂਲ ਕਹਿੰਦੇ ਹੋ 10 ਨੰਬਰ, ਉਹ ਵੀ ਉਹਦਾ ਸੇਵਨ ਕਰਦੇ ਹੋ? ਪਹਿਲਾਂ ਤਾਂ ਕਹਿੰਦਾ ਹਾਂ ਉਹਦਾ ਕਰਦਾ। ਮੈਂ ਕੀ ਦੇਖਿਆ ਬਾਈ, ਉਹਨੇ ਮੇਰੇ ਤੋਂ 200 ਰੁਪਇਆ ਲੈਤਾ, 50 ਰੁਪਏ ਉਹਦੇ ਕੋਲ ਤੇ ਉਹਨੇ ਆਪਦਾ ਲਿਆਂਦਾ ਸਿਸਟਮ ਜਾ। ਸਿਸਟਮ ਲਿਆ ਕੇ ਮੈਨੂੰ ਉਹ ਤੋਂ ਸਿਸਟਮ ਦਾ ਕਿਵੇਂ ਪਤਾ ਲੱਗਿਆ, ਉਹਦੇ ਨਾਲ ਬਈ ਖੂਨ ਲੱਗਿਆ ਪਿਆ ਲੱਤ ਦੇ ਉੱਪਰ। ਜਿਹੜਾ ਮੇਰੇ ਕੋਲੇ ਮਿਸਤਰੀ ਕੰਮ ਕਰਦਾ, ਉਹ ਕਹਿੰਦਾ ਯਾਰ ਇਹਦੀ ਲੱਤ ਦੇ ਉੱਪਰ ਖੂਨ ਲੱਗਿਆ ਪਿਆ ਸਰਪੰਚ। ਜਦੋਂ ਕਹਿੰਦਾ ਮੈਂ ਮਗਰ ਬਾਥਰੂਮ ਕਰਨ ਗਿਆ, ਕਹਿੰਦਾ ਵੀ ਇਹ ਆਪਦੀ ਖੋਲ੍ਹੀ ਖੜਾ ਸੀਗਾ, ਵੀ ਕਾਟਨ ਰੂੰ ਕਹਿੰਦਾ ਇਹਨੇ ਸਿੱਟੀ ਆ, ਕਹਿੰਦਾ ਮੇਰੇ ਤੋਂ ਡਰ ਗਿਆ। ਕਹਿੰਦਾ ਫਿਰ ਬਾਈ ਮੈਂ ਜਾਣ ਕੇ ਅੰਦਰ ਨਹੀਂ ਗਿਆ ਹੈਗਾ, ਵੀ ਮੈਥੋਂ ਡਰ ਗਿਆ। ਕਹਿੰਦਾ ਮੈਂ ਸੋਚਿਆ ਵੀ ਕੋਈ ਗਲਤ ਗੱਲ ਨਾ ਹੋ ਜੇ। ਬਾਈ ਉਹਨੂੰ ਪੁੱਛਿਆ ਨਾ, ਉਹ ਕਹਿੰਦਾ ਬਾਈ, ਮੈਂ ਪੁੱਤ ਸੱਚੀ ਗੱਲ ਦੱਸ। ਪਹਿਲਾਂ ਤਾਂ ਕਹਿੰਦਾ ਮੈਂ ਨੱਕ ਦੇ ਵਿੱਚ ਟੀਕਾ ਲਾ ਰਿਹਾ ਸੀਗਾ। ਫਿਰ ਉਹਨੂੰ ਮੈਂ ਦੁਬਾਰੇ ਪੁੱਛਿਆ, ਮੈਂ ਵੀ ਕਿੱਥੇ, ਕਿਵੇਂ, ਤੂੰ ਸਹੀ ਗੱਲ ਦੱਸ ਦੇ, ਵੀ ਗਲਤ ਨਹੀਂ ਬੋਲੀਦਾ ਹਨਾ, ਵੀ ਚਲੋ ਜੇ ਕੋਈ ਤੈਨੂੰ ਰੋਗ ਹੈ ਤਾਂ ਇਹਦਾ ਇਲਾਜ ਕਰਵਾ ਦਾਂਗੇ, ਤੂੰ ਮੇਰੇ ਲਵੇ ਕੰਮ ਕਰਦਾ ਹੈ, ਚਲੋ ਆਪਦੇ ਰੁਪਈਆਂ ਦੇ ਵਿੱਚ ਹੀ ਤੂੰ ਇਲਾਜ ਕਰਾ ਲੇਗਾ। ਕਹਿੰਦਾ ਮੈਨੂੰ ਤਾਂ ਸਰਦਾ ਨਹੀਂ, ਕਹਿੰਦਾ ਇਲਾਜ ਲੂਜ ਨੂੰ ਗੋਲੀ ਮਾਰੋ, ਮੈਂ ਤਾਂ ਕਹਿੰਦਾ ਜੀ ਸੱਚ ਦੱਸਦਾ, ਮੈਂ ਤਾਂ ਕਹਿੰਦਾ ਕੁੱਲੇ 'ਚ ਟੀਕਾ ਲਾਇਆ ਬਾਈ। ਬਾਈ ਉਹਦੀ ਗੱਲ ਜਮਾਂ ਸੱਚ ਹੋ ਗਈ, ਉਹਨੇ ਪੈਂਟ ਖੋਲ੍ਹ ਕੇ ਨਾ ਆਪਦੇ ਕੁੱਲੇ ਦੇ ਵਿੱਚ ਟੀਕਾ ਲਾਇਆ ਬਾਈ ਉਹਨੇ। ਕੁੱਲੇ ਗੋਲੀ ਘੋਲ ਕੇ, ਜਿਹੜੀ ਜੀਭ ਵਾਲੀ ਗੋਲੀ ਨਹੀਂ ਹੁੰਦੀ, ਸਰਕਾਰੀ ਹਸਪਤਾਲਾਂ ਚੋਂ ਫ੍ਰੀ ਮਿਲਦੀ ਹੈ, ਉਹ ਗੋਲੀ ਘੋਲ ਕੇ ਉਹਨੇ ਕੁੱਲੇ ਵਿੱਚ ਟੀਕਾ ਲਾਇਆ। ਉਹ ਠੀਕ ਨਾ 5-6 ਮਿੰਟ ਬਾਅਦ ਬਾਈ ਉਹ ਇੰਨਾ ਕੁ ਟੱਲੀ ਹੋ ਗਿਆ, ਕੰਮ ਤਾਂ ਕਰੀ ਗਿਆ, ਜਿਵੇਂ ਕਿਤੋਂ ਲਾ ਲਓ ਖਾਲ 'ਚ ਡਿੱਗੂ ਡਾਗੂ ਆਈ ਗਿਆ ਉਹ। ਤੇ ਸ਼ਾਮ ਨੂੰ ਮੈਨੂੰ ਕਹਿੰਦਾ 200 ਰੁਪਇਆ ਹੋਰ ਚਾਹੀਦਾ। ਚੱਲ ਮੈਂ ਉੱਥੇ ਫੇਰ ਦਿੱਤਾ। ਦੂਜੇ ਦਿਨ ਨੂੰ ਜਦੋਂ ਸਵੇਰੇ ਬਾਈ ਉਹ ਕੰਮ ਤੇ ਪਹਿਲਾਂ ਤਾਂ ਆਉਂਦਾ 9 ਵਜੇ ਆ ਉਹ, ਜਦੋਂ ਦੂਜੇ ਦਿਨ ਉਹ ਕੰਮ ਤੇ ਆਇਆ ਬਾਈ ਉਹ ਫੁੱਲ ਟੱਲੀ, ਉਹ ਟੱਲੀ। ਮੈਂ ਉਹਨੂੰ ਪੁੱਛਿਆ, ਮੈਂ ਯਾਰ, ਮੈਂ ਤੂੰ ਜਿਹੜਾ 200 ਲੈ ਕੇ ਗਿਆ ਸੀ, ਲੱਗਦਾ ਚੱਕਤਾ 200। ਨਹੀਂ ਸਰਪੰਚ, ਕਹਿੰਦਾ ਖਾਧਾ ਨਹੀਂ, ਏਦਾਂ ਨਹੀਂ ਕਰਿਆ। ਬਾਈ ਆਖਰਕਾਰ ਉਹਨੂੰ ਮਨਾ ਲਿਆ, ਜਿਹੜਾ 200 ਸ਼ਾਮ ਨੂੰ ਲੈ ਕੇ ਗਿਆ ਸੀ, ਤੜਕੇ ਫੇਰ ਉਹ ਟੀਕਾ ਲਾਇਆ। ਜਾਣੀ ਕਿ ਦੋ ਟੀਕੇ ਤਾਂ ਦਿਨ ਦੇ ਵਿੱਚ ਲਾਉਂਦਾ ਉਹ ਮੈਂ ਦੇਖਿਆ। ਮਤਲਬ ਜਿਹੜਾ ਕੋਈ ਲੋੜਵੰਦ ਦਿਹਾੜੀਦਾਰ, ਉਹ ਟੀਕੇ ਜਾਂ ਗੋਲੀ ਵੱਧ ਲਾਉਂਦੇ ਨੇ। ਜੇ ਚਿੱਟਾ ਚੁੱਟਾ ਕਹੀਏ ਬਾਈ, ਉਹ ਤਾਂ ਕੋਈ ਤਕੜੇ ਲੋਕਾਂ ਦੇ ਨਸ਼ੇ ਨੇ, ਹਨਾ, ਉਹ ਦਿਹਾੜੀ ਕਰਨ ਵਾਲਾ ਬੰਦਾ ਕਰ ਨਹੀਂ ਸਕਦਾ। ਮੈਂ ਉਹਨੂੰ ਬਥੇਰਾ ਜ਼ੋਰ ਲਾਇਆ ਵੀ ਯਾਰ ਆਪਾਂ ਛਡਾ ਦਿੰਦੇ ਹਾਂ, ਕੋਈ ਦਵਾਈ ਬੂਟੀ ਦਵਾ ਦਿੰਦੇ ਹਾਂ।
ਫਿਰ ਮੈਂ ਉਹਨੂੰ ਪੁੱਛਿਆ, ਮੈਂ ਯਾਰ ਤੂੰ ਕਿੱਥੋਂ ਲਿਆਉਣਾ ਯਾਰ ਇਹ ਨਸ਼ਾ? ਮੈਂ ਯਾਰ ਆਪਣੇ ਪਿੰਡ 'ਚ ਤਾਂ ਹੁਣ ਸੁੱਖ ਹੈ, ਬਹੁਤ ਵਧੀਆ ਠੀਕ ਠਾਕ ਹੈ। ਕਹਿੰਦਾ ਬਾਈ ਯਾਰ ਅਸੀਂ ਲਿਆਉਣ ਵਾਲੇ ਤਾਂ ਲੈ ਹੀ ਆਉਣੇ ਹੁੰਦੇ ਆ, ਪਿੰਡਾਂ 'ਚੋਂ ਹੀ ਲੈ ਲੈਣੇ ਕਹਿੰਦਾ ਅਸੀਂ। ਕਹਿੰਦਾ ਮੈਂ ਯਾਰ ਇਹਦਾ ਮਤਲਬ ਵੀ ਹਲੇ ਵੀ ਕਿਤੇ ਕੋਈ ਵਿਕਦਾ ਮਾੜਾ ਮੋਟਾ ਕੁਛ? ਕਹਿੰਦਾ ਬਾਈ ਇੰਨਾ ਵੀ ਸੋਤੋਂ ਜੱਕ ਜੁਕ ਜਾਂਦੇ ਨੇ ਬੰਦੇ ਤੋਂ ਸਾਹਮਣੇ ਜਾਂਦੇ ਹੋ, ਲੁੱਕ ਜਾਂਦੇ ਨੇ। ਜਿਹੜਾ ਕੋਈ ਸਪਲਾਈ ਕਰਦਾ ਹੈ, ਉਹ ਕਿਸੇ ਦੀ ਆੜ ਦੇ ਵਿੱਚ ਸਪਲਾਈ ਕਰ ਦਿੰਦਾ, ਪਰਾਂ ਉਰਾਂ ਹੋ ਜਾਂਦੇ ਨੇ, 100 ਵੀ ਬਚਤ ਕਰ ਲੈਂਦੇ ਨੇ। ਇਹ ਗੱਲਾਂ ਉਹਨੂੰ ਮੈਂ ਨਸ਼ੇ 'ਚ ਵੜਿਆ ਕੇ ਪੁੱਛਿਆ ਨੇ, ਨਹੀਂ ਜੀ ਕੋਈ ਦੱਸਦਾ ਨਹੀਂ ਹੁੰਦਾ। ਵੈਸੇ ਮੈਂ ਵੀ ਗੱਲ ਨਹੀਂ ਕਰਨੀ ਸੀ, ਕਈ ਵਾਰੀ ਦੇਖੋ ਅਗਲਾ ਉਹਤੇ ਹਾਵੀ ਹੋ ਜੇ। ਕੋਈ ਮੁੰਡਾ ਕੰਮ ਕਰਦਾ ਸੀ, ਮੇਰੇ ਪਿੰਡ ਦਾ ਨਹੀਂ ਹੈਗਾ ਮੁੰਡਾ ਉਹ, ਉਹ ਬਾਹਰੋਂ ਆਉਂਦਾ ਸੀ ਮੁੰਡਾ ਮੇਰੇ ਕੋਲੇ ਬਾਹਰੋਂ। ਇੱਕ ਮਿੰਟ। ਉਹ ਬੰਦਾ ਮੇਰੇ ਕੋਲੇ ਨਾ ਇੱਧਰੋਂ ਸੰਗਰੂਰ ਤੋਂ ਆਪਣਾ ਪਿੰਡ ਹੈ ਮੰਗਵਾਲ ਵਾਲੀ ਸਾਈਡ, ਉਹ ਪਿੰਡੋਂ ਦਿਹਾੜੀ ਆਉਂਦਾ ਮੇਰੇ ਕੋਲੇ। ਉਹ ਕਹਿੰਦਾ ਬਾਈ ਅਸੀਂ ਤਾਂ ਕਹਿੰਦਾ ਜੁਗਾੜ ਕਹਿੰਦਾ ਬਣਾ ਹੀ ਲੈਂਦੇ ਹਾਂ, ਐਂ ਕਰ ਲੈਂਦੇ ਹਾਂ। ਮੈਂ ਯਾਰ ਮੇਰੇ ਪਿੰਡ ਦੇ ਵਿੱਚੋਂ ਤੈਨੂੰ ਕਿਵੇਂ ਚੀਜ਼ ਮਿਲ ਗਈ? ਕਹਿੰਦਾ ਬਸ ਆਈਂ ਕਿਸ ਤੋਂ ਮੰਗਾ ਲਈ, ਕਿਵੇਂ ਕਰ ਲਈ, ਕਹਿੰਦਾ ਮੈਂ ਲੈ ਆਇਆ। ਮੈਂ ਯਾਰ ਕਮਾਲ ਮੰਨ ਗਿਆ ਯਾਰ ਵੀ ਮੈਂ ਕਿੱਧਰ ਨੂੰ ਗੱਲ ਵਗ ਗਈ। ਫਿਰ ਮੈਂ ਗੌਰ ਕਰੀ, ਜਿਹੜੇ ਪਹਿਲਾਂ ਵੇਚਦੇ ਤਾਂ ਠੀਕ ਨੇ, ਹੁਣ ਇਦਾਂ ਦੀ ਗੱਲਬਾਤ ਹੈ ਨਹੀਂ ਸੀ। ਫਿਰ ਮੈਂ ਸੋਚਿਆ ਯਾਰ ਉਹ ਗੱਲ ਸਹੀ ਹੈ, ਜੇ ਹੁਣ ਕੋਈ ਪੁਲਿਸ ਮੁਲਾਜ਼ਮ ਜਾਂਦਾ ਹੋਵੇ ਉਹਨੂੰ ਪਤਾ ਨਹੀਂ ਲੱਗਦਾ, ਜਾਂ ਕੋਈ ਮੈਂ ਹੁਣ ਮੰਨ ਲਓ ਮੌਜੂਦਾ sarpanch ਆ, ਮੈਂ ਜੇ ਪਿੰਡ 'ਚ ਗੇੜਾ ਦੇਣ ਜਾਂਦਾ ਜਾਂ ਫਿਰ ਜਿਹੜਾ ਕੋਈ ਨਸ਼ਾ ਪੱਤਾ ਵੇਚਦਾ ਹੈ, ਵਿੱਚ ਬੰਦੇ ਤਾਂ ਡਰਦੇ ਮੈਨੂੰ ਵੀ ਨਹੀਂ ਦੱਸਦੇ। ਅਗਲਾ ਕਹਿੰਦਾ ਵੀ ਜੇ ਇਹਨੂੰ ਦੱਸਾਂਗੇ ਇਹ ਕੋਈ ਅੱਗੇ ਗੱਲਬਾਤ ਕਰੂ ਤੇ ਸਾਡਾ ਨਾਮ ਆ ਜਾਊਗਾ। ਬਹੁਤ ਬੰਦੇ ਡਰ ਜਾਂਦੇ ਨੇ। ਮੈਂ ਜਿਹਨੂੰ ਪੁੱਛਦਾ ਹਰੇਕ ਬੰਦਾ ਕਹਿੰਦਾ ਬਾਈ ਯਾਰ ਆਪਣੇ ਪਿੰਡ 'ਚ ਤਾਂ ਹੁਣ ਸੁੱਖ ਸਾਂਦ ਹੈ, ਠੀਕ ਠਾਕ ਹੈ, ਵੀ ਹਟ ਗਏ। ਕਹਿਣ ਦਾ ਮਤਲਬ ਜਿਹੜੀ ਐਂਡਲਾ ਸ਼ਬਦ ਮੈਂ ਲਿਖਿਆ, ਸਿਰ 'ਚ ਗੋਲੀ ਆਉਂਦੀ ਹੈ ਨਾ, ਉਹ ਬਈ ਮਾਤੜ ਬੰਦੇ ਡਰਦੇ ਨੇ। ਹੁਣ ਜਿਹੜਾ ਬਾਈ ਚਲੋ ਮਾਣ ਨਹੀਂ ਕਰਦੇ, ਮਹਾਰਾਜ ਦੀ ਮੌਜ ਹੈ, ਕੋਈ ਵੀ ਬੰਦਾ ਮਾਤੜ ਤੋਂ ਮਾਤੜ ਤੋਂ ਛੱਡ ਕੇ ਬਾਈ ਜਿਹੜਾ ਕੋਈ ਵੀ ਆਪਾਂ ਤੁਰੇ ਫਿਰਦੇ ਆ ਨਾ, ਆਪਾਂ ਤਾਂ ਸਾਫ਼ ਜਿਹੀ ਗੱਲ ਹੈ, ਤਲੀ ਦਾ ਨਹੀਂ ਹੁੰਦੇ ਆ। ਜੇ ਪਰਮਾਤਮਾ ਨੇ ਉਹਦਾ ਕਹਿਣਾ ਕੋਈ ਪਾਉਣਾ ਨਾ ਤਾਂ ਚੰਗੇ ਥਾਂ ਵੀ ਪਾਵੇ। ਜੇ ਕੋਈ ਚੰਗਾ ਕਰਦਾ, ਚੰਗਾ ਕਰਮ ਕਰਦਾ, ਜੇ ਕੋਈ ਬੰਦਾ ਕੋਈ ਕੁਰਬਾਨੀ ਦੇ ਦਿੰਦਾ ਤਾਂ ਉਹ ਉਹਦਾ ਕਹਿਣਾ ਦੁਨੀਆ ਰਹਿੰਦੀ ਦੁਨੀਆ ਤੱਕਰ ਬੰਦੇ ਨੂੰ ਯਾਦ ਰੱਖਿਆ ਜਾਂਦਾ ਹੈ। ਪਰ ਜਿਹੜੇ ਮਾਤੜ ਹੁੰਦੇ ਨੇ, ਵਿਚਾਰਾ ਲੋੜਵੰਦ ਬੰਦੇ ਹੁੰਦੇ ਨੇ, ਉਹ ਡਰ ਜਾਂਦੇ ਨੇ ਵੀ ਜੇ ਕਿਤੇ ਆਪਾਂ ਨਸ਼ੇ ਵਾਲੇ ਦਾ ਨਾਮ ਲਵਾਂਗੇ ਜਾਂ ਕਿਤੇ ਦੱਸਾਂਗੇ, ਉਹ ਕਿਤੇ ਹੋ ਸਕਦਾ ਵੀ ਕੋਈ ਵੱਡਾ ਸਾਡਾ ਨੁਕਸਾਨ ਨਾ ਕਰ ਦੇਣ। ਨੁਕਸਾਨ ਕਰ ਵੀ ਸਕਦੇ ਨੇ, ਇਹਦੇ 'ਚ ਕੋਈ ਵੱਡੀ ਗੱਲ ਵੀ ਨਹੀਂ ਬਾਈ। ਜਿਹੜਾ ਬੰਦਾ ਸਰੇਆਮ ਨਸ਼ਾ ਵੇਚ ਸਕਦਾ ਹੈ, ਉਹਦੇ ਲਈ ਕਿਸੇ ਦਾ ਸੱਟ ਫੇਟ ਮਾਰਨੀ ਕੋਈ ਮੈਨੂੰ ਲੱਗਦਾ ਬਾਹਲੀ ਵੱਡੀ ਗੱਲ ਨਹੀਂ।
ਉਹ ਛੋਟੀ ਗੱਲ ਹੈ, ਕਿਉਂਕਿ ਬੰਦਾ ਜਦੋਂ ਆਪ ਹੀ ਟਾਈਟ ਹੋਵੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਮੈਂ ਕਈ ਥਾਵੇਂ ਲੜਾਈ ਕੋਈ ਹੁੰਦੀ ਦੇਖੀ ਹੈ, ਉਹ ਅੰਨ੍ਹਿਆਂ ਵਾਂਗੂ ਹੀ ਮਾਰੀ ਜਾਂਦੇ ਨੇ। ਜਿਹੜੇ ਮਾਤੜ ਬੰਦੇ ਨੇ ਬਾਈ, ਇਹ ਚੀਜ਼ਾਂ ਤੋਂ ਡਰ ਜਾਂਦੇ ਨੇ। ਤੁਸੀਂ ਵੀ ਦੋਸਤੋ ਯਾਰ, ਕਮ ਸੇ ਕਮ ਕਮੈਂਟ ਵਿੱਚ ਇਹ ਜ਼ਰੂਰ ਦੱਸੋ ਵੀ ਜਿਹੜਾ ਤੁਹਾਡੇ ਪਿੰਡਾਂ ਦੇ ਵਿੱਚ ਕੀ ਯਾਰ, ਤੁਹਾਡੇ ਪਿੰਡਾਂ 'ਚ ਵੀ ਨਸ਼ਾ ਚਲੋ ਵਿਕਦਾ ਤਾਂ ਮੈਂ ਸਾਫ਼ ਜਿਹੀ ਗੱਲ ਕਹਿੰਦਾ ਸਾਰੇ ਕਿਤੇ ਕਿਤੇ ਘਰ ਥੋੜ੍ਹਾ ਕਿਤੇ ਬਹੁਤਾ, ਕੀ ਪਹਿਲਾਂ ਨਾਲੋਂ ਫਰਕ ਪਿਆ ਜਾਂ ਫਿਰ ਵਧਿਆ ਜਾਂ ਫਿਰ ਘਟਿਆ, ਜਾਂ ਫਿਰ ਜਿਹੜੇ ਬੰਦੇ ਮੂਹਰੇ ਲੱਗੇ ਹੁੰਦੇ ਨੇ ਉਹਨਾਂ ਨੂੰ ਹੀ ਨਹੀਂ ਪਤਾ ਲੱਗਦਾ ਕਿ ਬੰਦੇ ਜੱਕਦੇ ਨਹੀਂ ਦੱਸਦੇ। ਮੈਂ ਕਾਫੀ ਪਿੱਛਾ ਕਰ ਰਿਹਾ ਇਸ ਚੀਜ਼ ਦਾ, ਪਰ ਕਿਤੇ ਨਾ ਕਿਤੇ ਫੇਰ ਨਾਮੋਸ਼ੀ ਦੇਖਣੀ ਪੈ ਜਾਂਦੀ ਹੈ। ਫੇਰ ਉਦੋਂ ਅਗਲੇ ਆ ਕੇ ਪੈ ਜਾਂਦਾ ਚੱਕਰ, ਕੀ ਪੈ ਜਾਂਦਾ, ਹੋ ਸਕਦਾ ਮੇਰੀ ਕਿਤੇ ਵੀਡੀਓ ਕੋਈ ਮਾਣਯੋਗ ਕੋਈ ਜੱਜ ਸਾਹਿਬ ਦੇ ਕੋਲ ਹੀ ਪਹੁੰਚ ਜੇ ਕਿਤੇ, ਹੋ ਸਕਦਾ ਕੋਈ ਜੱਜ ਸਾਹਿਬ ਹੀ ਸੁਣ ਲੈਣ ਇਹ ਗੱਲ ਮੇਰੀ। ਜੇ ਫਿਰ ਕਿਤੇ ਕੋਈ ਕਹਿੰਦੇ ਕੇਸ ਬਣਦਾ ਹੈ, ਕਿਹੜਾ ਗੱਲ ਹੈਗੀ ਅੱਜ ਤੋਂ 2 ਸਾਲ ਪਹਿਲਾਂ ਦੀ। ਬਾਪੂ ਦਾ ਫੋਨ ਆ ਰਿਹਾ ਜੀ, ਕੋਈ ਐਮਰਜੈਂਸੀ ਨਾ ਹੋਵੇ। ਤੇ 1 ਮਿੰਟ ਲਈ ਨਾ ਫੋਨ ਚੁੱਪ ਕਰਦਾ ਮੈਂ। ਮੈਂ ਗੱਡੀ ਜਮੀ ਕੰਟਰੋਲ 'ਚ ਕਰਕੇ ਗੱਡੀ ਸਾਈਡ ਤੇ ਲਾ ਕੇ ਤੁਰੇ ਜਾਂਦੇ ਤਾਂ ਕਹਿੰਦੇ ਭਾਈ ਗੱਲ ਵੀ ਨਹੀਂ ਕਰੀਦੀ। ਉਹ ਗੱਲ ਆ, ਮੈਂ ਜਮੀ ਰੋਕ ਲਾਂ। ਮੈਂ ਪੁਲ ਟਪਾਉਣ ਲੱਗ ਗਿਆ ਸੀ, ਗੱਲ ਉੱਥੇ ਹੀ ਸਟਾਰਟ ਕਰੂੰਗਾ ਮੈਂ। ਤੇ ਆਪਾਂ ਰੁਕ ਗਏ, ਜਮੀ ਰੁਕ ਗਏ, 5-7 ਦੀ ਸਪੀਡ ਤੋਂ ਵੀ ਰੁਕ ਗਏ, 10 ਦੀ ਸਪੀਡ ਤੋਂ। ਮੈਂ 1 ਮਿੰਟ ਮਾੜਾ ਬਾਪੂ ਜੀ ਨੂੰ ਫੋਨ ਕਰਦਾ, ਕਈ ਵਾਰੀ ਹੋ ਸਕਦਾ ਕੋਈ ਕੰਮ ਹੁੰਦਾ ਐਮਰਜੈਂਸੀ। ਹਾਂ ਭਰਾਵੋ, ਗੱਲ ਮੈਂ ਕਰਦਾ ਸੀ ਗੱਲ, ਚਲੋ ਫੋਨ ਚੱਕਿਆ ਨਹੀਂ ਹੈਗਾ, ਚੱਕ ਲਿਆ। ਹੈਲੋ। ਹਾਂ ਪੁੱਤ, ਦਾਦੂ ਫੋਨ ਕਰੀ ਜਾਂਦਾ, ਮਾੜੀ ਗੱਲ ਕਰਾਈਂ ਜਲਦੀ। ਉਧਰ ਰੇਂਜ ਨਹੀਂ ਆਉਣੀ, ਮੇਰੇ ਦੂਜੇ ਫੋਨ ਤੇ ਨਾ ਲਾਓ, ਉਹ ਤੋਂ ਮੇਰਾ ਲਾਈਵ ਕਰਿਆ ਹੋਇਆ ਜੀ। ਬਾਕੀ ਹੋਰ ਸੁਣਾਓ ਦੋਸਤੋ, ਕਿਵੇਂ ਹੋ? ਠੀਕ ਠਾਕ ਹੋ ਸਾਰੇ? ਵਧੀਆ ਹੋਗੇ? ਚੜ੍ਹਦੀ ਕਲਾ ਦੇ ਵਿੱਚੋਂ? 1 ਮਿੰਟ ਬਸ, ਮਾੜਾ ਜਿਹਾ ਬਾਪੂ ਦੀ ਗੱਲ ਸੁਣ ਲਾਂ। ਨਾਲ ਦੀ ਨਾਲ ਮੈਂ ਗੱਲ ਜਿਹੜੀ ਜੱਜ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਉਹ ਤੇ ਆਉਂਗਾ। ਬੜਾ ਮਨ ਆਇਆ ਯਾਰ ਅੱਜ ਇਹ ਵੀ ਗੱਲ ਰੱਖੀਏ, ਜ਼ਰੂਰ ਰੱਖਾਂ ਗੱਲ ਇਹ। ਹੈਲੋ, ਕਰਾਇਓ ਗੱਲ।
ਉਹ ਮੈਨੂੰ ਫੋਨ ਕਰ ਰਹੇ ਤੇ ਬਸ ਤੂੰ ਉਹਨੂੰ ਫੋਨ ਕਰਕੇ ਪੁੱਛ ਲੈ ਕਿ ਡੈਡੀ ਨੂੰ ਕਿਉਂ ਫੋਨ ਕਰਿਆ ਤੀ। ਮੈਂ 15 ਮਿੰਟਾਂ ਨੂੰ ਬੈਕ ਕਾਲ ਲਾ ਲੂੰਗਾ ਬਾਪੂ ਨੂੰ। ਤੇ ਜੇ ਉਹਨੇ ਪੈਸੇ ਵਾਲੀ ਗੱਲ ਪੁੱਛੀ, ਉਹਨੂੰ ਇਹ ਕਹਿ ਦੀਂ ਵੀ ਜਿਵੇਂ ਤੈਨੂੰ ਡੈਡੀ ਨੇ ਕਿਹਾ ਵੀ 600-600 ਰੁਪਇਆ ਦੇਣਾ ਦਾਸ ਦੇ ਮੁੰਡੇ ਨੂੰ, ਤੇ ਇੱਕ ਜਿਹੜਾ ਕਾਟੂ ਕਾ ਰਿਸ਼ਤੇਦਾਰ ਆ ਉਹਨੂੰ, ਇੱਕ ਭੋਲੇ ਨੂੰ, ਤਿੰਨਾਂ ਨੂੰ 600-600 ਰੁਪਇਆ ਦੇ ਦਿਓ। ਉਹ ਦੂਜਾ ਜਿਹੜਾ ਮੁੰਡਾ ਭੀਮੇ ਦਾ, ਉਹਨੂੰ 200 ਦੇ ਦਿਓ। ਮੈਂ ਆਪ ਹੀ ਫੋਨ ਲਾਊਂਗਾ, ਮੈਨੂੰ ਫੋਨ ਨਾ ਲਾਇਓ, ਮੈਂ ਗੱਲਬਾਤ ਕਰਨੀ ਆ ਉੱਧਰ, ਜ਼ਰੂਰੀ ਆ ਕੋਈ। ਓਕੇ ਬੇਟਾ। ਹਾਂ ਦੋਸਤੋ, ਗੱਲਬਾਤ ਹੋ ਗਈ ਤੁਹਾਡੇ, ਤੁਸੀਂ ਨੇ ਵੀ ਸੁਣ ਲਈ ਕੀ ਗੱਲ ਕਰੀ ਹੈ, ਹਨਾ। ਉਹਦਾ ਮਜ਼ਦੂਰ ਵੀਰਾਂ ਨੂੰ ਦਿਹਾੜੀ ਦੇਣੀ ਤੇ ਚਲੋ ਅਗਲੇ ਨੇ ਦੁੱਧ ਪਾਣੀ ਲੈ ਕੇ ਜਾਣਾ ਹੁੰਦਾ। ਅਸਾਂ ਮੈਂ ਗੱਲ ਕਰ ਰਿਹਾ ਸੀ ਭਰਾਵੋ ਵੀ ਅਸੀਂ ਨੇ 2-3 ਸਾਲ ਪਹਿਲਾਂ ਨਾ ਇੱਕ ਕੋਈ ਮਤਲਬ ਸਾਰਿਆਂ ਨੇ ਇਕੱਠੇ ਹੋ ਕੇ ਚੱਕਿਆ ਬੀੜਾ। ਉਹ ਉਦੋਂ ਬਾਅਦ ਗੱਲ ਦਾ ਪਤਾ ਲੱਗਿਆ, ਕਹਿੰਦੇ ਵੀ ਜਿਹੜੇ 10 ਨੰਬਰ ਕੈਪਸੂਲ ਨੇ ਉਹਦਾ ਤਾਂ ਕਹਿੰਦੇ ਪਰਚਾ ਹੀ ਨਹੀਂ ਹੁੰਦਾ। ਕਹਿੰਦੇ ਸੁਣਨ ਵਿੱਚ ਆ ਨਾ ਟੀਕੇ ਦਾ, ਕਹਿੰਦੇ ਟੀਕਾ ਤਾਂ ਉਲਟੀ ਵਾਲਾ ਹੁੰਦਾ, ਇਹਦਾ ਕਿਸੇ ਤੇ ਕੋਈ ਪਰਚਾ ਨਹੀਂ ਹੁੰਦਾ ਵੀ ਇਹ ਸਰੇਆਮ ਲੈ ਲਓ। ਕਮ ਸੇ ਕਮ ਇਹ ਤਾਂ ਹੋ ਸਕਦਾ ਯਾਰ ਵੀ ਜੇ ਟੀਕੇ ਦੇ ਨਾਲ, ਇਹ ਚੀਜ਼ਾਂ ਦੇ ਨਾਲ ਬੰਦਿਆਂ ਦੀ ਮੌਤ ਹੋ ਰਹੀ ਹੈ, ਮੌਤ ਤਾਂ ਹੋ ਰਹੀ ਹੈ ਨਾ, ਇਹ ਤਾਂ ਸੱਚ ਗੱਲ ਆ ਨਾ ਵੀ ਮੌਤ ਹੋ ਰਹੀ ਹੈ। ਜਾਂ ਕੋਈ ਬੰਦਾ ਦੱਸੇ ਵੀ ਟੀਕੇ ਦੇ ਨਾਲ ਮੌਤ ਨਹੀਂ ਹੁੰਦੀ। ਜਿਹੜੇ ਟੀਕੇ ਦੇ ਨਾਲ ਗੋਲੀ ਮਿਲਾ ਕੇ ਲਾਉਣ ਨਾਲ ਮੌਤ ਹੁੰਦੀ ਹੈ, ਫਿਰ ਉਹਦੇ ਉੱਪਰ ਪਰਚਾ ਕਿਉਂ ਨਹੀਂ ਹੁੰਦਾ? ਤਾਂ ਫਿਰ ਮਾਨਯੋਗ ਜੱਜ ਸਾਹਿਬ ਕੇ ਮਤਲਬ ਕਹਿੰਦੇ ਨਾਲ ਦੀ ਨਾਲ ਜ਼ਮਾਨਤ ਹੋ ਜਾਂਦੀ ਹੈ ਇਹ ਚੀਜ਼ ਤੇ। ਕਹਿੰਦੇ ਜੇ ਦੋ ਚਾਰ ਮਿਲ ਜਾਣ ਤਾਂ ਪੁਲਿਸ ਵੀ ਨਹੀਂ ਫੜ ਸਕਦੀ ਇਹਨਾਂ ਨੂੰ। ਫਿਰ ਇਹ ਕਿੱਧਰ ਨੂੰ ਜਾਂਦਾ ਕੰਮ, ਕਿੱਧਰ ਨੂੰ ਚੱਲ ਪਿਆ? ਜਿਹੜੀ ਚੀਜ਼ ਨਾਲ ਮੌਤ ਹੋ ਸਕਦੀ ਹੈ, ਕੀ ਚਿੱਟੇ ਨਾਲ ਹੀ ਜੇ ਮਤਲਬ ਚਿੱਟਾ ਫੇਰ ਹੀ ਪਰਚਾ ਹੋਣਾ ਜ਼ਰੂਰੀ ਹੈ? ਚਿੱਟਾ ਤਾਂ ਕੋਈ ਲੈ ਹੀ ਨਹੀਂ ਸਕਦਾ ਮਾਤੜ ਬੰਦਾ ਤਾਂ, ਜਿਹੜਾ ਕੋਈ ਹਜ਼ਾਰਾਂ ਲੱਖਾਂ ਪਤੀ ਉਹ ਲਊਗਾ। ਜਿਹੜੇ ਛੋਟੇ 5-5, 6-600 ਕਮਾਉਣ ਵਾਲੇ ਬੰਦੇ ਨੇ, ਉਹ ਤਾਂ ਟੀਕਿਆਂ ਤੇ ਆਏ ਹੋਏ ਨੇ। ਉਹ ਬੰਦਿਆਂ ਨੂੰ ਮਰੀਜ਼ ਕਰੀ ਜਾਂਦੇ ਨੇ, ਵੇਚਣ ਵਾਲੇ ਆਪਦੇ ਪੈਸੇ ਕਮਾਈ ਜਾਂਦੇ ਨੇ। 100-100, 50-50 ਦੀ ਚੀਜ਼ ਲਿਆ ਕੇ 2-2, 4-400 ਦੇ ਸਮਾਨ ਨੂੰ ਵੇਚੀ ਜਾਂਦੇ ਨੇ। ਕਿੰਨੀਆਂ ਮਾਵਾਂ ਦੇ ਪੁੱਤ ਮਰਦੇ ਨੇ, ਕਿੱਧਰ ਨੂੰ ਜਾਂਦਾ ਸਿਸਟਮ, ਕੀ ਹੋਈ ਜਾਂਦਾ? ਇਹ ਗੱਲ ਹੈ, ਜੇਕਰ ਮੇਰੀ ਬੇਨਤੀ ਕਿਤੇ ਕੋਈ ਇੱਦਾਂ ਦੇ ਉੱਚ ਅਧਿਕਾਰੀ ਤੱਕ ਪਹੁੰਚਦੀ ਹੈ, ਤਾਂ ਜਿਹੜੇ ਕੋਈ ਟੀਕੇ ਗੋਲੀਆਂ ਦਾ ਕੰਮ ਕਰਦੇ ਨੇ, ਉਹਨਾਂ ਦੇ ਨਕੇਲ ਜ਼ਰੂਰ ਪਾਈ ਜਾਵੇ, ਉਹਨਾਂ ਦੀ ਗੌਰ ਜ਼ਰੂਰ ਕਰੀ ਜਾਵੇ, ਤਾਂ ਜੋ ਜਿਹੜੇ ਮਾਵਾਂ ਦੇ ਪੁੱਤ ਨੇ ਰੱਬ ਲਵੇ ਜਾ ਰਹੇ ਨੇ, ਉਹ ਰੱਬ ਲਵੇ ਜਾਣ ਤੋਂ ਬਚ ਜਾਣ। ਬਸ ਮੇਨ ਗੱਲ ਮੇਰੀ ਇਹੀ ਸੀ। ਮਾਤੜ ਬੰਦਿਆਂ ਨੂੰ ਬੇਨਤੀ ਹੈ ਵੀ ਡਰੋ ਨਾ, ਵੀ ਕਮ ਸੇ ਕਮ ਜੇ ਤੁਹਾਨੂੰ ਡਰ ਲੱਗਦਾ ਤਾਂ ਕਿਸੇ ਉੱਚ ਅਧਿਕਾਰੀ ਨੂੰ, ਜਿਹੜੇ ਟੋਲ ਫ੍ਰੀ ਨੰਬਰ ਨੇ, ਉੱਥੇ ਤੁਸੀਂ ਜਾਣਕਾਰੀ ਜ਼ਰੂਰ ਦਿਓ। ਆਪਾਂ ਆਪਦਾ ਫਰਜ਼ ਤਾਂ ਨਿਭਾਈਏ, ਜੇ ਸਰਕਾਰ ਆਪਦਾ ਫਰਜ਼ ਨਿਭਾ ਰਹੀ ਹੈ, ਆਪਾਂ ਆਪਦਾ ਫਰਜ਼ ਨਿਭਾਈਏ ਕਿ ਨਾ। ਆਪਾਂ ਦਰਗਾਹ ਵਿੱਚ ਜਾ ਕੇ ਜਵਾਬ ਦੇਣ ਜੋਗਰੇ ਤਾਂ ਹੋ ਜਾਂਗੇ ਇਹ ਗੱਲ ਪਿੱਛੇ ਵੀ ਆਪਾਂ ਨੇ ਫਰਜ਼ ਨਿਭਾਇਆ, ਕਾਰਵਾਈ ਹੁੰਦੀ ਹੈ ਨਾ ਹੁੰਦੀ ਹੈ, ਉਹ ਅਗਲੀਆਂ ਗੱਲਾਂ ਨੇ। ਜਦੋਂ ਇੱਕ ਵਾਰੀ ਬੰਦਾ ਵਾਰੀ ਵਾਰੀ ਕਹੀ ਜਾਊ, ਕਹੀ ਜਾਊ, ਤਾਂ ਸਭ ਕੁਝ ਬਣੂਗਾ। ਮਾੜਾ ਮੋਟਾ ਚਲੋ ਬਈ ਆਪਦੇ ਆਪ ਨੂੰ ਵੀ ਸੇਫ ਰੱਖਣਾ ਜ਼ਰੂਰੀ ਆ, ਸੇਫ ਰੱਖ ਲਓ, ਵਧੀਆ ਗੱਲ ਹੈ।
ਬਸ ਭਰਾਵੋ, ਇਹੀ ਅੱਜ ਬੇਨਤੀ ਹੈ ਤੀਆਂ, ਅੱਜ ਕੰਮ ਚੱਲਦਾ ਪਿੰਡ, ਕੰਮ ਕਰੀ ਜਾਂਦੇ ਨੇ ਤੇ ਕੰਮ ਕਿੱਥੇ ਕੀ ਪਹੁੰਚਿਆ ਉਹ ਕੱਲ੍ਹ ਨੂੰ ਜਾ ਕੇ ਦਿਖਾਵਾਂਗੇ। ਅੱਜ ਕੋਈ ਸੰਧਾਰਾ ਦੇਣ ਜਾ ਰਿਹਾ ਭੂਆ ਨੂੰ ਆਪਦੀਆਂ ਨੂੰ, ਕਿਉਂਕਿ ਅੱਜ ਤੱਕ ਕਦੇ ਸੰਧਾਰਾ ਖੁੰਝਣ ਨਹੀਂ ਦਿੱਤਾ, ਨਾ ਕਦੇ ਪ੍ਰਮਾਤਮਾ ਕਿਰਪਾ ਕਰੇ, ਨਾ ਕਦੇ ਸੰਧਾਰਾ ਖੁੰਝਣ ਦੇਵਾਂ ਮੇਰੀਆਂ ਭੂਆ ਦਾ। ਭੂਆ ਨੇ, ਭੈਣ ਹੈ, ਸਾਰਿਆਂ ਦਾ ਸੰਧਾਰਾ ਦੇ ਕੇ ਆਉਣਾ ਮੈਂ ਪਹਿਲੇ ਦਿਨੋਂ ਹੀ। ਜਦੋਂ ਦੀ ਸੁਰਤ ਸੰਭਲੀ ਮੈਂ ਦਿੰਦਾ, ਉਦੋਂ ਪਹਿਲਾਂ ਬਾਪੂ, ਉਦੋਂ ਪਹਿਲਾਂ ਬੇਬੇ। ਤੇ ਮੇਰੀਆਂ ਭੂਆ ਪੜੋਤੇ ਵਾਲੀਆਂ ਹੋਈਆਂ ਪਈਆਂ ਨੇ ਸੁੱਖ ਨਾਲ ਨਾਲੇ, ਪਰ ਫਿਰ ਵੀ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਆਪਾਂ ਕਦੇ ਸੰਧਾਰਾ ਨਹੀਂ ਖੁੰਝਣ ਦਿੰਦੇ, ਕਦੇ ਵੀ, ਨਾ ਹੀ ਖੁੰਝਣ ਦੇਈਏ ਇਹ ਤੋਂ ਬਾਅਦ। ਹੋਰ ਦੱਸੋ ਕਿਹੜੇ ਕਿਹੜੇ ਦੋਸਤ ਅੱਜ ਦੀ ਘੜੀ ਸੰਧਾਰੇ ਦਿੰਦੇ ਨੇ, ਜਾਂ ਮੇਰੀਆਂ ਭੈਣਾਂ ਜਾਂ ਭਾਈ ਸੰਧਾਰਿਆਂ ਦੀ ਉਡੀਕ ਕਰਦੇ ਨੇ, ਕਿਹੜੇ ਕਿਹੜੇ ਵੀਰ ਅੱਜ ਵੀ ਸੰਧਾਰੇ ਦੇ ਕੇ ਆਉਂਦੇ ਨੇ, ਜ਼ਰੂਰ ਜਾਣਕਾਰੀ ਦਿਓ ਭਰਾਵੋ ਸੰਧਾਰਿਆਂ ਨੂੰ ਲੈ ਕੇ। ਮੇਰਾ ਐਤਕੀ ਸੰਧਾਰਾ ਭੂਆ ਹੋਰਾਂ ਦਾ ਥੋੜ੍ਹਾ ਜਿਹਾ ਲੇਟ ਹੋ ਗਿਆ, ਕੋਈ ਮਜਬੂਰੀ ਕਰਕੇ ਲੇਟ ਹੋ ਗਿਆ। ਤੇ 2 ਦਿਨ ਹੋ ਗਏ ਮਨ ਦੇ ਵਿੱਚ ਇੱਕੋ ਹੀ ਗੱਲ ਵੀ ਜਾਣਾ ਤਾਂ ਜਾਣਾ, ਡਿੱਕੇ ਮਡਿੱਕੇ ਲੱਗੀ ਜਾਂਦੇ ਤੇ ਅੱਜ ਵੀ ਡਿੱਕਿਆਂ ਨੂੰ ਛੱਡ ਕੇ ਹੁਣ ਚੱਲਿਆ ਸੰਧਾਰਾ ਦੇ ਕੇ, ਫੇਰ ਵਾਪਸ ਆਊਂਗਾ, ਆਪਦੇ ਘਰੇ ਜਾਣਾ ਪਊਗਾ, ਕਿਉਂਕਿ ਤੁਹਾਨੂੰ ਦੱਸਿਆ ਮੈਂ ਤਾਂ ਪਹਿਲਾਂ ਉਹ ਵੀ ਲਿਖਿਆ ਉਹਦਾ ਕਹਿਣਾ ਵੀ ਸਮਾਂ ਭਿਆਨਕ ਹੈ, ਬੋਲ ਕੇ ਹਟਿਆ, ਜਵਾਕਾਂ ਵਿੱਚ ਜਾਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹ ਵੀ ਸਮੇਂ ਸਿਰ ਟਾਈਮ ਨਾਲ ਮੁੜਾਂਗੇ। ਦੱਸਿਆ ਨਹੀਂ ਦੋਸਤੋ ਕਿਹੜੇ ਕਿਹੜੇ ਵੀਰ ਭੈਣਾਂ ਨੂੰ, ਭੂਆ ਨੂੰ ਜਾਂ ਪਰਿਵਾਰ ਦੀਆਂ ਕੁੜੀਆਂ ਨੂੰ ਮਤਲਬ ਪਿਆਰ ਕਰਦੇ ਨੇ, ਅੱਜ ਵੀ ਜਿਹੜੇ ਸੰਧਾਰੇ ਦਿੰਦੇ ਨੇ। ਇਹ ਭਰਾਵੋ ਜਿਹੜਾ ਸੰਧਾਰਾ ਇੱਕ ਇਹੋ ਜਿਹੀ ਚੀਜ਼ ਹੈ, ਬੰਦਾ ਦੇਣ ਗਿਆ 200, 400, 500 ਰੁਪਏ ਇੱਕ ਕੁੜੀ ਮਗਰ ਖਰਚ ਕਰੇ, ਭੈਣ ਮਗਰ ਜਾਂ ਭੂਆ ਮਗਰ 1000 ਖਰਚ ਦੂ। ਮੇਰੇ ਬਈ ਚਾਰ ਭੂਆ ਨੇ, ਪੰਜਵੀਂ ਭੈਣ ਆ, ਪੰਜ ਸੰਧਾਰੇ ਲੈ ਕੇ ਜਾਂਦਾ ਹੁੰਦਾ ਮੈਂ। ਪਰ ਉਹ 5-400 ਰੁਪਏ ਦੀਆਂ ਕੋਈ ਕੁੜੀਆਂ ਭੁੱਖੀਆਂ ਨਹੀਂ ਹੁੰਦੀਆਂ। ਮੇਰੇ ਨਾ ਸਾਰੇ ਫੁੱਫੜ ਮੁਲਾਜ਼ਮ ਨੇ, ਫੌਜ ਚੋਂ ਰਿਟਾਇਰ ਹੋ ਕੇ ਫਿਰ ਪੰਜਾਬ ਪੁਲਿਸ ਵਿੱਚੋਂ ਵੀ ਰਿਟਾਇਰ ਹੋਏ ਹੋਏ ਨੇ, ਰੰਗ ਲੱਗੇ ਹੋਏ ਨੇ ਮਹਾਰਾਜ ਦੀ ਕਿਰਪਾ ਦੇ ਨਾਲ, ਸੱਚੇ ਪਾਤਸ਼ਾਹ ਦੇ ਨਾਲ। ਪਰ ਇਹ ਹੁੰਦਾ ਕਹਿੰਦੇ ਵੀ ਪੇਕਿਆਂ ਤੋਂ ਚਾਹੀਦੀ 1 ਰੁਪਈਆ ਆ ਜੇ, ਉਹਦਾ ਵੀ ਹੌਸਲਾ ਹੋ ਜਾਂਦਾ ਭੈਣਾਂ ਨੂੰ। ਸਾਡਾ ਭਾਈ ਸੰਧਾਰਾ ਲੈ ਕੇ ਆ ਗਿਆ, ਇੱਕ ਡੱਬਾ ਲੱਡੂਆਂ ਦਾ ਕਿਉਂ ਨਾ ਲੈ ਜੇ। ਜੋ ਚਾਰ ਥਾਵੇਂ ਚਾਰ ਬੁੜੀਆਂ ਵਿੱਚ ਬਹਿ ਜਾਂਦੀਆਂ ਨੇਗੀਆਂ, ਬੁੜੀਆਂ ਬੀਬੀਆਂ, ਤਾਂ ਹੌਸਲਾ, ਮੇਰਾ ਪਿਓ, ਮੇਰਾ ਡੈਡੀ ਸੰਧਾਰਾ ਲੈ ਕੇ ਆਇਆ, ਕਿੰਨੀ ਖੁਸ਼ੀ ਹੁੰਦੀ ਆ ਉਹ ਟਾਈਮ ਦੀ। ਮੈਨੂੰ ਨਹੀਂ ਪਤਾ ਕਿਸੇ ਨੂੰ ਖੁਸ਼ੀ ਹੁੰਦੀ ਆ ਨਾ ਹੁੰਦੀ ਆ, ਪਰ ਮੈਂ ਜਦੋਂ ਸੰਧਾਰਾ ਲੈ ਕੇ ਜਾਂਦਾ ਮੈਨੂੰ ਬੜੀ ਖੁਸ਼ੀ ਹੁੰਦੀ ਆ। ਅੱਜ ਬਸ ਮਨ 'ਚ ਇਹੀ ਖੁਸ਼ੀ ਹੋਈ ਜਾਂਦੀ ਵੀ ਹਾਂ ਮੈਂ ਸੰਧਾਰਾ ਲੈ ਕੇ ਚੱਲਿਆ, ਪਰ ਇੰਨਾ ਕੁ ਅਫਸੋਸ ਆ ਵੀ ਮੈਂ ਲੇਟ ਜ਼ਰੂਰ ਚੱਲਿਆ, 7 ਕੁ ਦਿਨ ਲੇਟ ਜ਼ਰੂਰ ਹੋ ਗਿਆ ਭਰਾਵੋ। ਇਹ ਮਹਾਰਾਜ ਦੀਆਂ ਮੌਜਾਂ ਨੇ, ਖਬਰ ਕਿਹੜੇ ਰੰਗਾਂ ਦੇ ਵਿੱਚ ਪਰਮਾਤਮਾ ਰਾਜ਼ੀ ਹੈ। ਬਸ ਹਮੇਸ਼ਾ ਖੁਸ਼ੀ ਵੰਡਣੀ ਹੈ, ਖੁਸ਼ੀਆਂ ਦੇ ਵਿੱਚ ਹੀ ਚੱਲਣਾ ਹੈ ਇਸੇ ਤਰੀਕੇ ਨਾਲ। ਤੁਹਾਡੇ ਵੀ ਸਾਰਿਆਂ ਦੇ ਚਰਨਾਂ ਵਿੱਚ ਮੇਰੇ ਵੱਲੋਂ, ਜਾਣੀ ਕਿ ਜਸਦੀਪ ਸਰਪੰਚ ਵੱਲੋਂ ਇੱਕ ਅਰਜ਼ ਹੈ ਤੇ ਇੱਕ ਬੇਨਤੀ ਹੈ, ਇੱਕ ਤਾਂ ਜਿਹੜੇ ਭਰਾਵਾਂ ਦੇ ਭੈਣਾਂ ਨੇ, ਉਹ ਆਪੋ ਆਪਦੀਆਂ ਭੈਣਾਂ ਨੂੰ ਸੰਧਾਰਾ ਜ਼ਰੂਰ ਦੇ ਕੇ ਆਓ, ਆਪਦੀਆਂ ਭੂਆ ਨੂੰ ਸੰਧਾਰਾ ਜ਼ਰੂਰ ਦੇ ਕੇ ਆਓ। ਬਹੁਤ ਥਾਵੇਂ ਇਹ ਹੋ ਜਾਂਦਾ ਵੀ ਅਗਲਾ ਭੈਣ ਨੂੰ ਸੰਧਾਰਾ ਦੇਣ ਲੱਗ ਜਾਂਦਾ, ਭੂਆ ਨੂੰ ਸੰਧਾਰਾ ਦੇਣਾ ਬੰਦ ਕਰ ਦਿੰਦਾ ਅਗਲਾ। ਅਗਲਾ ਕਹਿ ਦਿੰਦਾ ਵੀ ਇਹ ਤਾਂ 20-20, 50-50 ਸਾਲ ਹੋ ਗਏ ਸੰਧਾਰਾ ਦਿੰਦਿਆਂ ਨੂੰ, ਹੁਣ ਆਹ ਨਵੀਂ ਕੁੜੀ ਹੈ, ਇਹਨੂੰ ਦਿਓ, ਆ ਕੇ ਉਹਨਾਂ ਦਾ ਸੰਧਾਰਾ ਰੋਕ ਦਿਓ। ਉਹ ਯਾਰ, ਭੈਣਾਂ ਨਾਲੋਂ ਤਾਂ ਪਹਿਲਾਂ ਭੂਆ ਉਹ ਘਰ ਦੀਆਂ ਕੁੜੀਆਂ ਨੇ। ਕਈ ਥਾਵੇਂ ਭੂਆ ਵੀ ਭਾਈ ਖਰਾਬ ਕਰ ਜਾਂਦੇ ਨੇ। ਬਹੁਤ ਥਾਵੇਂ ਮੈਂ ਦੇਖਿਆ ਮੇਰੇ ਲਈ ਕਿ ਇਹੋ ਜਿਹੇ ਮਸਲੇ ਵੀ ਆਏ ਨੇ ਜਿਹੜੇ ਜ਼ਮੀਨਾਂ ਬਣਾ ਕੇ ਵੀ ਲੈ ਜਾਂਦੀਆਂ ਨੇ। ਬਹੁਤ ਥਾਵੇਂ ਇਹ ਵੀ ਹੁੰਦਾ ਕੋਈ ਭੂਆ ਨੂੰ ਜਿਹੜੇ ਭਤੀਜੇ ਨੇ ਉਹ ਪਿਆਰ ਵੀ ਨਹੀਂ ਕਰਦੇ, ਭਾਈ ਵੀ ਨਹੀਂ ਪਿਆਰ ਕਰਦੇ, ਦਿੱਕਤਾਂ ਵੀ ਆ ਜਾਂਦੀਆਂ ਨੇ। ਪਰ ਮੇਰਾ ਕਹਿਣਾ ਇਹ ਹੈ, ਬਾਕੀ ਦੇਖੋ ਹਰ ਇੱਕ ਨੂੰ ਕਹਿੰਦੇ ਆਪਦੀ ਭੂਆ ਜਾਂ ਭੈਣਾਂ ਪਿਆਰੀਆਂ ਹੁੰਦੀਆਂ ਨੇ। ਮੈਂ ਇੰਨੀ ਗੱਲ ਕਹਿਣਾ ਮਾਣ ਨਾਲ ਵੀ ਜੇ ਮੇਰੀਆਂ ਭੂਆ ਨੇ ਜਾਂ ਮੇਰੀ ਭੈਣ ਹੈ, ਪਰਮਾਤਮਾ ਨੇ ਕਿਸੇ ਨੂੰ, ਚਲੋ ਸਭ ਨੂੰ ਬਖਸ਼ੇ, ਹਨਾ। ਜੇ ਕਹਿੰਦੇ ਨੀ ਇੱਕ ਕੰਡਾ ਵੀ ਵੱਜੇ, ਇੱਕ ਕੰਡਾ, ਬਹਾਦਰਪੁਰ ਚ ਪੁੱਛ ਲਿਓ ਕਿਸੇ ਮਰਜ਼ੀ ਨੂੰ ਕਿ ਕੋਈ ਸੁਣ ਰਿਹਾ ਤਾਂ ਤੁਹਾਨੂੰ ਪਤਾ ਹੀ ਹੋਊਗਾ, ਇੱਕ ਕੰਡਾ ਵੱਜਿਆ ਨਹੀਂ ਚੱਲਦੀਆਂ, ਨਾਲ ਦੀ ਨਾਲ ਆ ਕੇ ਖੜ ਜਾਂਦੀਆਂ ਨੇ। ਇਹ ਪ੍ਰੇਮ ਹੁੰਦਾ ਹੈ। ਜਿੰਨਾ ਪ੍ਰੇਮ ਬਣਾ ਕੇ ਆਪਾਂ ਰੱਖਾਂਗੇ, ਓਨਾ ਹੀ ਪ੍ਰੇਮ ਥੋੜਾ ਹੈ। ਜੇ ਹੁਣ ਆਪਾਂ ਪ੍ਰੇਮ ਨਹੀਂ ਬਣਾਵਾਂਗੇ ਬਾਈ, ਫਿਰ ਉਹ ਆਪਣੀ ਵੀ ਮਤਲਬ ਗਲਤੀ ਹੈ, ਹਨਾ। ਜਿਹੋ ਜਿਹਾ ਬੀਜਾਂਗੇ, ਜਿਹੋ ਜਿਹਾ ਪਾਵਾਂਗੇ, ਉਹੋ ਜਿਹਾ ਕੱਢਾਂਗੇ। ਮੈਂ ਤਾਂ ਇਸ ਚੀਜ਼ ਦੇ ਵਿੱਚ ਮਾਣ ਤੇ ਫਖਰ ਮਹਿਸੂਸ ਕਰਦਾ ਹੁੰਨਾ ਵੀ ਮੈਂ ਇਹ ਨਹੀਂ ਕੋਈ ਕਹਿ ਸਕਦਾ ਵੀ ਮੈਂ ਚਲੋ ਆਹ ਚੀਜ਼ ਲੈ ਗਿਆ, ਬਾਹ ਲੈ ਗਿਆ। ਕੋਈ ਵੀ ਬੰਦਾ, ਜਿੰਨੀ ਕੁ ਹਰ ਇੱਕ ਬੰਦੇ ਦੀ ਗੁੰਜਾਇਸ਼ ਹੁੰਦੀ ਹੈ, ਕਿਸੇ ਦੀ ਗੁੰਜਾਇਸ਼ ਥੋੜੀ ਹੁੰਦੀ ਹੈ, ਕਿਸੇ ਦੀ ਗੁੰਜਾਇਸ਼ ਬਹੁਤੀ ਹੁੰਦੀ ਹੈ। ਕੋਈ ਬੰਦਾ 1000 ਲਾ ਸਕਦਾ, ਕੋਈ ਬੰਦਾ 100 ਲਾ ਸਕਦਾ। ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ 1 ਰੁਪਈਆ ਵੀ ਬਹੁਤ ਵੱਡੀ ਗੱਲ ਹੈ। ਜਿਹੜੇ ਬੰਦੇ ਨੇ ਦੇਣਾ ਨਾ, 1 ਰੁਪਈਆ ਵੀ ਬਹੁਤ ਵੱਡੀ ਗੱਲ ਹੈ। ਜੇ ਤੁਸੀਂ ਰੁਪਈਆ ਵੀ ਭੈਣਾਂ ਲਵੇ ਲੈ ਕੇ ਖੜ ਜਾਓ, ਉਹ ਵੀ ਕਹਿ ਦੇਣਗੀਆਂ, ਇਹ ਤਾਂ 1.25 ਲੱਖ ਦੇਤਾ ਸਾਨੂੰ। ਜਿਹੜੇ 19 ਬੰਦੇ ਦੇਖ ਰਹੇ ਹੋ ਯਾਰਾ, 19 ਬੰਦਿਆਂ ਦੇ ਭੈਣਾਂ ਹੈਗੀਆਂ ਨੇ ਬਾਈ ਜਾਂ ਭੂਆ ਹੈਗੀਆਂ ਨੇ ਬਾਈ? ਜੇ ਭੂਆ ਭੈਣਾਂ ਹੈਗੀਆਂ ਨੇ ਤਾਂ ਆਪਦੀਆਂ ਭੂਆ ਦੇ ਨਾਮ ਤੇ, ਭੈਣਾਂ ਦੇ ਨਾਮ ਤੇ ਸ਼ੇਅਰ ਵੀ ਜ਼ਰੂਰ ਕਰੋ ਤੇ ਕਮੈਂਟ ਵੀ ਜ਼ਰੂਰ ਕਰੋ ਕਿ ਭੂਆ ਭੈਣਾਂ ਨੂੰ ਤੁਸੀਂ ਸੰਧਾਰੇ ਦੇ ਕੇ ਆਉਣੇ ਹੋ। ਜੇ ਨਹੀਂ ਦੇ ਕੇ ਆਉਂਦੇ ਤਾਂ ਬੇਨਤੀ ਹੈ ਤਾਂ ਸੰਧਾਰੇ ਜ਼ਰੂਰ ਦੇ ਕੇ ਆਇਆ ਕਰੋ ਆਪਦੀਆਂ ਭੂਆ ਤੇ ਭੈਣਾਂ ਨੂੰ। ਬਠਿੰਡੇ ਵਾਲੀਆਂ ਬੱਤੀਆਂ ਤੇ ਪਹੁੰਚ ਗਏ ਦੋਸਤੋ, ਹੌਲੀ ਹੌਲੀ ਚੱਲਦੇ ਚੱਲਦੇ ਕਿੰਨਾ 21 ਮਿੰਟ ਲੱਗ ਗਏ ਭੁੱਚੋ ਤੋਂ ਆਉਣ ਨੂੰ, 8 ਕੁ ਕਿਲੋਮੀਟਰ ਹੀ ਹੈ ਬਾਟ ਤਾਂ। ਇਹ 19 ਬੰਦੇ ਕਮੈਂਟ ਜ਼ਰੂਰ ਕਰੋ ਕਿ ਤੁਸੀਂ ਆਪਦੀਆਂ ਭੂਆ ਨੂੰ, ਭੈਣਾਂ ਨੂੰ ਸੰਧਾਰੇ ਦੇ ਕੇ ਆਉਣੇ ਹੋ, ਜਾਂ ਫਿਰ ਜੇ ਕੋਈ ਨਹੀਂ ਦੇ ਕੇ ਆਉਂਦਾ, ਜੇ ਕੋਈ ਆਪਦੀ ਭੈਣ ਨਾਲ ਜਾਂ ਭੂਆ ਦੇ ਨਾਲ ਨਾਰਾਜ਼ ਆ, ਕੋਈ ਮਨ 'ਚ ਨਾਰਾਜ਼ਗੀ ਹੈ ਕਿਸੇ ਦੇ, ਇੱਕ ਵਾਰੀ ਨਾਰਾਜ਼ਗੀ ਭੁੱਲ ਕੇ ਆਪਦੀ ਭੈਣ ਨੂੰ ਜਾਂ ਭੂਆ ਨੂੰ ਫੋਨ ਲਾਵੋ, ਫੋਨ ਲਾ ਕੇ ਕਹੋ, ਕਹਿ ਵੀ ਮੈਨੂੰ ਤੁਹਾਡੀ ਯਾਦ ਆ ਰਹੀ ਹੈ ਜਾਂ ਮੇਰਾ ਮਨ ਨਹੀਂ ਲੱਗਦਾ, ਕਿਉਂਕਿ ਇੱਕ ਕੁੱਖੋਂ ਜੰਮੇ ਹੋਏ ਹੋ, ਇੱਕ ਕੁੱਖੋਂ ਜੇ ਤੁਹਾਡੀਆਂ ਭੂਆ ਨੇ ਤਾਂ ਤੁਹਾਡੇ ਬਾਪੂ ਦੀ ਇੱਕ ਕੁੱਖੋਂ ਜੰਮੀਆਂ ਹੋਈਆਂ ਨੇ ਭੂਆ ਤੁਹਾਡੀਆਂ।
ਇੱਕ ਵਾਰੀ ਤੁਸੀਂ ਪਿਆਰ ਦੇ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗਣਾ ਵੀ ਭੂਆ ਦਾ, ਭੈਣਾਂ ਦਾ ਪਿਆਰ ਕੀ ਚੀਜ਼ ਹੈ। ਤੁਸੀਂ ਯਕੀਨ ਮੰਨਿਓ, 100 ਪਲੱਸ ਹੋ ਕੇ ਮੇਰੇ ਭਾਪੇ ਹੋਰਾਂ ਦੀ ਭੂਆ ਦੀ ਮੌਤ ਹੋਈ ਹੈ। ਪਹਿਲੇ ਤੋਂ ਹੀ, ਮਤਲਬ ਛੋਟੇ ਹੁੰਦੇ ਤੋਂ ਹੀ ਉਹ ਮਲੇਸ਼ੀਆ ਦੇ ਵਿੱਚ ਪੱਕੇ ਹੋਏ ਹੋਏ ਨੇ ਉੱਧਰ, ਸਾਰੀ ਫੈਮਿਲੀ ਉੱਧਰ ਹੈ। ਬਾਈ ਅਸੀਂ ਅੱਜ ਵੀ ਉਹਦੀ, ਚਲੋ ਪਿੱਛੇ ਜਿਹੇ ਮੌਤ ਹੋ ਗਈ 2-1.5 ਸਾਲ ਪਹਿਲਾਂ, ਅੱਜ ਵੀ ਮਤਲਬ ਮੇਰੀ ਵੱਡੀ ਭੂਆ ਲੱਗੀ, ਮੇਰੇ ਭਾਪੇ ਦੀ ਭੂਆ ਲੱਗੀ, ਉਹਨਾਂ ਦੇ ਜਿਹੜੇ ਬੇਟੇ ਨੇ ਇਸ ਸਾਲ ਸਾਡੇ ਕੋਲੇ ਹੁਣ ਆਸਟ੍ਰੇਲੀਆ ਚੋਂ ਆਉਂਦੇ ਨੇ। ਪਹਿਲਾਂ ਉਹ 53 ਸਾਲਾਂ ਬਾਅਦ, ਮਤਲਬ 53 ਸਾਲਾਂ ਬਾਅਦ ਆਏ ਤੇ ਉਹ ਉਰੇ ਪਿੰਡ ਦੇ ਵਿੱਚ, ਮਤਲਬ ਉਮਰ ਤੀ ਉਹਨਾਂ ਦੀ 71 ਸਾਲ ਦੀ 2 ਸਾਲ ਪਹਿਲਾਂ। ਹੁਣ ਉਹ ਹਰੇਕ ਸਾਲ ਆਉਣ ਲੱਗ ਗਏ, ਕਿਉਂਕਿ ਅਸੀਂ ਨੇ ਉਹਨਾਂ ਨੂੰ ਇੰਨਾ ਕੁ ਪਿਆਰ ਦਿੱਤਾ। ਉਹ 10 ਕੁ ਦਿਨਾਂ ਦੇ ਪਹਿਲਾਂ ਹਫ਼ਤੇ ਦੀ ਵਾਰੀ ਤੇ ਆਏ ਤੇ ਫਿਰ ਉਹ 15 ਦਿਨਾਂ ਲਈ ਆਏ ਅਗਲੇ ਸਾਲ ਲਈ। ਉਹਨਾਂ ਨੂੰ ਮਹਾਰਾਜ ਦੀ ਕਿਰਪਾ ਨਾਲ ਅਸੀਂ ਨੇ ਇੰਨਾ ਕੁ ਪਿਆਰ ਦਿੱਤਾ, ਮੈਂ ਉਹਨਾਂ ਨੂੰ ਸਾਰੇ ਗੁਰਦੁਆਰਾ ਸਾਹਿਬ, ਸਾਰੀਆਂ ਜਗ੍ਹਾਵਾਂ ਤੇ ਉਹਨਾਂ ਨੂੰ ਲੈ ਕੇ ਗਿਆ, ਘੁਮਾਇਆ ਉਹਨਾਂ ਨੂੰ। 71 ਸਾਲ ਦੀ ਉਹਨਾਂ ਦੀ ਉਮਰ ਸੀਗੀ ਹੁਣ ਜਦੋਂ ਆਏ ਤੇ। ਤੇ ਉਹਨਾਂ ਨੇ ਵੀ ਇਹ ਕਿਹਾ, ਮਤਲਬ ਕਿਹਾ ਉਹਨਾਂ ਨੂੰ ਮੱਕੀ ਦੀ ਰੋਟੀ ਸਾਗ ਨਾਲ ਖਵਾਈ 71 ਸਾਲ ਦੀ ਉਮਰ 'ਚ। ਪਰ ਉਹਨਾਂ ਜਦੋਂ ਵੇਟ ਵਗੈਰਾ ਚੈੱਕ ਕਰਿਆ ਤਾਂ ਉਹਨਾਂ ਦੀ ਉਮਰ 51 ਸਾਲ ਦੀ ਦੱਸ ਰਹੇ ਤੇ ਡਾਕਟਰ, ਵੀ ਇੰਨੇ ਫਿੱਟ ਫਾਟ ਤੇ ਉਹ ਪਹਿਲੇ ਦਿਨੋਂ। ਤੇ ਤੁਸੀਂ ਯਕੀਨ ਕਰਿਓ, ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਖਵਾਇਆ ਨਾ, ਉਹਨਾਂ ਨੇ ਮਤਲਬ ਫੋਨ ਲਾਇਆ ਉੱਧਰ ਆਪਦੇ, ਮਤਲਬ ਆਪਦੀ ਵਾਈਫ ਨੂੰ, ਆਪਦੇ ਬੱਚਿਆਂ ਨੂੰ। ਉਹਨਾਂ ਦੇ ਬੱਚਿਆਂ ਨੂੰ ਤਾਂ ਅਸੀਂ ਮਿਲੇ ਨਹੀਂ ਹੈਗੇ, ਛੋਟੇ ਹੁੰਦੇ ਆਏ ਹੋਏ ਤੇ ਕਹਿੰਦੇ ਪਹਿਲਾਂ, ਹੁਣ ਲਿਆਉਣਗੇ। ਉਹਨਾਂ ਨੇ ਫੋਨ ਲਾਇਆ ਤੇ ਇੰਨੇ ਮਤਲਬ ਜ਼ੋਰ ਦੇ ਨਾਲ ਉਹਨੇ ਕਿਹਾ ਵੀ ਮੈਂ ਆਪਦੇ ਨਾਨਕੇ ਘਰ ਗਿਆ ਹੋਇਆ। 71 ਸਾਲ ਦੀ ਉਮਰ ਦੇ ਵਿੱਚ ਮੇਰੇ ਵੱਡੇ ਤਾਇਆ ਜੀ ਜਦੋਂ ਆਏ, ਮੇਰੇ ਭਾਪੇ ਦੀ ਭੂਆ ਦੇ ਬੇਟੇ ਪਹੁੰਚੇ 2 ਸਾਲ ਪਹਿਲਾਂ, ਉਹਨਾਂ ਨੇ ਜਦੋਂ ਕਾਲ ਕਰੀ ਆਪਦੀ ਵਾਈਫ ਨੂੰ ਤੇ ਆਪਦੇ ਬੱਚਿਆਂ ਨੂੰ, ਕਿਉਂਕਿ ਪੋਤੇ ਉਹਦੇ ਵੀ ਅੱਗੇ ਹੋ ਚੁੱਕੇ ਨੇ, ਕਹਿੰਦਾ ਵੀ ਮੈਂ ਆਪਦੇ ਨਾਨਕੇ ਪਿੰਡ ਗਿਆ ਹੋਇਆ। ਉਹ ਮਲੇਸ਼ੀਆ ਦੇ ਵਿੱਚ ਪੱਕੇ ਤੇ ਆਸਟ੍ਰੇਲੀਆ ਰਹਿੰਦੇ ਨੇ ਹੁਣ, ਮੈਲਬਰਨ 'ਚ ਰਹਿੰਦੇ ਨੇ। ਯਾਰ ਉਹਨੂੰ ਕਿੰਨੀ ਖੁਸ਼ੀ ਮਹਿਸੂਸ ਹੋਈ ਹੋਊ। ਅਸੀਂ 7 ਦਿਨ ਉਹਦੇ ਨਾਲ ਬਿਤਾਏ, ਜਿਹੜੇ 8 ਦਿਨ, ਉਹਨੂੰ ਕੱਲੀ ਕੱਲੀ ਸਾਰੀਆਂ ਮੇਰੀਆਂ ਭੂਆ ਲਵੇ, ਚਾਰੇ ਭੂਆ ਲਵੇ, ਭੈਣ ਲਵੇ, ਤੇ ਜਿਹੜੀ ਸਾਡੀ ਹੋਰ ਰਿਸ਼ਤੇਦਾਰੀ ਤੇ ਜਿਹਨਾਂ ਵਿੱਚ ਮੈਂ ਲੈ ਕੇ ਗਿਆ, ਉਹਨਾਂ ਨੇ ਨਾ ਕਿੰਨੀ ਖੁਸ਼ੀ ਮਹਿਸੂਸ ਕਰੀ ਹੋਊ। ਉਹ ਟਾਈਮ, ਉਹ ਪਲ ਕੀ ਹੋਣਾ ਉਹਦੇ ਉੱਪਰ। ਉਹਨੇ ਐਡੇ ਹੌਸਲੇ ਨਾਲ ਫੋਨ ਕਰਕੇ ਆਪਦੇ ਪਰਿਵਾਰ ਨੂੰ ਕਿਹਾ ਉੱਧਰਲੇ ਨੂੰ ਵੀ ਮੈਨੂੰ ਮੇਰੇ ਨਾਨਕਾ ਪਰਿਵਾਰ, ਜਿਵੇਂ ਆਪਾਂ ਕਹਿੰਦੇ ਨਾਨਕੇ ਘਰ ਜਾਵਾਂਗੇ, ਮੋਟੇ ਹੋ ਕੇ ਆਵਾਂਗੇ। ਉਹਨੇ ਫੋਨ ਕਰਕੇ ਉਹੀ ਗੱਲ ਯਾਦ ਕਰੀ, ਕਹਿੰਦਾ ਵੀ ਮੈਂ ਆਪਦੇ ਨਾਨਕੇ ਪਿੰਡ ਗਿਆ, ਮੈਂ ਮੋਟਾ ਹੋ ਕੇ ਆਊਂਗਾ, ਮੈਂ ਸਾਗ ਨਾਲ ਰੋਟੀ ਖਾ ਰਿਹਾ। ਮਤਲਬ ਉਹਨੇ, ਮਤਲਬ ਮੇਰੀ ਵੱਡੀ ਭੂਆ ਨੂੰ, ਆਪਦੀ ਮਾਤਾ ਨੂੰ ਮਤਲਬ ਯਾਦ ਵੀ ਕਰਿਆ, ਮਤਲਬ ਰੋਏ ਵੀ ਉਹ, ਹਨਾ, ਮਨ ਭਰਿਆ ਆਇਆ ਉਹਨਾਂ ਦਾ ਗੱਲ ਕਰਦਿਆਂ ਦਾ ਵੀ ਮੇਰੀ ਮੰਮੀ ਦਾ ਘਰ ਆ, ਉਹਨਾਂ ਨੇ ਕਿਹਾ ਮਤਲਬ ਵੀ ਮੇਰੀ ਮਾਤਾ ਦਾ ਘਰ ਆ।
ਉਹ ਕਿੰਨੇ ਕਿੰਨੇ ਚੰਗੇ ਪਲ ਹੋਣੇ ਯਾਰ। ਜੇ ਆਪਾਂ ਆਪਣੀਆਂ ਕੁੜੀਆਂ ਨੂੰ, ਭੂਆ ਨੂੰ, ਭੈਣਾਂ ਨੂੰ ਆਪਾਂ ਜਦੋਂ ਕੋਈ ਆਪਾਂ ਨਾ ਉਹਨਾਂ ਨੂੰ ਪਿਆਰ ਦਿੰਦੇ ਆ, ਭਤੀਜਿਆਂ ਨੂੰ ਪਿਆਰ ਦਿੰਦੇ ਆ, ਭਾਣਜਿਆਂ ਨੂੰ ਪਿਆਰ ਦਿੰਦੇ ਆ, ਆਪਣੇ ਸੌਰੀ ਭਤੀਜੇ ਕਹੇ ਤਾਂ ਆਪਾਂ ਭਾਣਜਿਆਂ ਨੂੰ ਪਿਆਰ ਦਿੰਦੇ ਆ ਨਾ, ਉਹ ਸਮਾਂ ਵੱਖਰਾ ਹੁੰਦਾ। ਇੱਕ ਵਾਰੀ ਨਾ ਤੁਸੀਂ ਜੇ ਕੋਈ ਮੇਰੀ ਆਵਾਜ਼ ਸੁਣ ਰਿਹਾ, ਜੇ ਕੋਈ ਬੰਦਾ ਕਿਸੇ ਆਪਦੀ ਭੈਣ ਨਾਲ ਆ ਜਾਂ ਆਪਦੀ ਭੂਆ ਨਾਲ ਆ ਕੋਈ ਬੰਦਾ ਨਾਰਾਜ਼ ਆ ਨਾ, ਮੇਰੀ ਇੱਕ ਵਾਰੀ ਗੱਲ ਮੰਨ ਕੇ ਨਾ ਤੁਸੀਂ, ਇੱਕ ਵਾਰੀ ਗੱਲ ਮੰਨ ਕੇ ਤੁਸੀਂ ਇਹ ਕਹਿ ਕੇ ਦੇਖਿਓ, ਇਹ ਦੋ ਗੱਲਾਂ ਕਹਿ ਕੇ ਦੇਖਿਓ, ਕੁੱਖੋਂ ਜੰਮੀ ਭੈਣ ਹੈ ਵੀ ਮੈਨੂੰ ਤੇਰੀ ਯਾਦ ਆ ਰਹੀ ਤੀ ਇੰਨਾ ਟਾਈਮ, ਜੇ ਮੇਰੇ 'ਚ ਗਲਤੀ ਹੈ, ਜੇ ਦੀ ਭੈਣੇ ਤੇਰੇ ਵਿੱਚ ਗਲਤੀ ਹੈ ਵੀ, ਪਰ ਮੈਨੂੰ ਨਹੀਂ ਸਰਦਾ ਨਾ ਵੀ ਆਪਾਂ ਇੱਕ ਕੁੱਖੋਂ ਜੰਮੇ ਹੋਏ ਆਂਗੇ। ਬਹੁਤੇ ਵੀਰ ਨਾ ਭੈਣਾਂ ਆਪਦੇ ਪਰਿਵਾਰ ਨਾਲ ਲੜ ਕੇ, ਬਹੁਤ ਪਰਿਵਾਰ ਚੰਗੇ ਵੀ ਹੁੰਦੇ ਨੇ, ਮਤਲਬ ਆਪਦੇ ਘਰ ਵਾਲੀਆਂ ਦੇ ਨਾਲ ਪਿੱਛੇ ਲੱਗ ਕੇ ਆਪਦੀਆਂ ਭੈਣਾਂ ਤੇ ਭੂਆ ਨਾਲ ਇਦਾਂ ਦੇ ਰਿਸ਼ਤਿਆਂ ਨਾਲ ਟੁੱਟ ਜਾਂਦੇ ਨੇ। ਤੁਸੀਂ ਇੱਕੋ ਕੁੱਖੋਂ ਜੰਮੇ ਜਾਏ ਹੁੰਦੇ, ਉਹ ਵੀ ਭੁੱਲ ਜਾਂਦੇ ਹੋ ਤੁਸੀਂ। ਮੈਂ ਬਹੁਤ ਦੇਖੇ ਨੇ, ਮੇਰੇ ਕੋਲ ਕੇਸ ਆਏ ਨੇ ਇਦਾਂ ਦੇ। ਮੈਂ ਆਪਦੇ ਮਤਲਬ ਉਮਰ ਦੇ ਵਿੱਚ ਲਾ ਲਓ 1.5 ਸਾਲ ਸਰਪੰਚੀ ਨੂੰ ਹੋ ਗਿਆ, ਸਰਪੰਚੀ ਤੋਂ ਪਹਿਲਾਂ ਮੰਨ ਲਓ 7 ਸਾਲ 6 ਸਾਲ ਚਲੋ ਜੋ ਵੀ ਜਥੇਬੰਦੀ ਵਿੱਚ ਲਾਏ, ਉਹਦੇ ਵਿੱਚ ਵੀ ਮੈਂ ਦੇਖਿਆ ਬਾਈ, ਮਤਲਬ ਇਦਾਂ ਦੀਆਂ ਭੈਣਾਂ ਆ ਕੇ ਮੇਰੇ ਲਵੇ ਰੋਈਆਂ ਨੇ ਵੀ ਜਿਹੜੀਆਂ ਕਹਿੰਦੀਆਂ ਵੀ ਅਸੀਂ ਵੀ ਮਤਲਬ ਆਪਦੇ ਭਾਈਆਂ ਨੂੰ ਮਿਲਣ ਨੂੰ ਵੀ ਤਰਸਦੇ ਆ। ਮੇਰੇ ਪਿੰਡ ਦੇ ਵਿੱਚ ਵੀ ਇਦਾਂ ਦੇ ਹਾਲਾਤ ਬਣੇ ਹੋਏ ਨੇ, ਜਿਹੜੇ ਕਹਿੰਦੇ ਵੀ ਅਸੀਂ ਆਪਦੀਆਂ ਭੈਣਾਂ ਨੂੰ ਭਾਈਆਂ ਨੂੰ ਮਿਲਣ ਨੂੰ ਤਰਸਦੇ ਆਂਗੇ ਅਸੀਂ, ਵੀ ਅਸੀਂ ਕਿਹੜੇ ਹਾਲਾਤਾਂ ਨਾਲ ਮਿਲੀਏ ਉਹਨਾਂ ਨੂੰ, ਵੀ ਸਾਨੂੰ ਤਾਂ ਇੱਕ ਰੋਟੀ ਵੀ ਨਸੀਬ ਨਹੀਂ ਹੁੰਦੀ, ਵੀ ਇਦਾਂ ਦਾ ਟਾਈਮ ਹੈ ਵੀ ਨਾਲੇ ਅਸੀਂ ਕੁਝ ਮੰਗਦੀਆਂ ਨਹੀਂ, ਕੁਝ ਦੇ ਕੇ ਜਾਵਾਂਗੇ ਉਹਨਾਂ ਨੂੰ। ਇਦਾਂ ਕਹਿੰਦੀ ਵੀ ਮੈਂ ਮਤਲਬ ਸੁਣੀਆਂ ਨੇ, ਉਹਨਾਂ ਦੇ ਦਿਲਾਂ ਦੇ ਉੱਪਰ ਕੀ ਬੀਤਦਾ ਹੋਊਗਾ ਬਾਈ ਉਹ। ਜੇ ਨਾ ਮੇਰੀ ਇਹ ਵੀਡੀਓ ਨੂੰ ਭੈਣਾਂ ਸੁਣ ਰਹੀਆਂ ਨੇ ਜਾਂ ਭੂਆ ਸੁਣ ਰਹੀਆਂ ਨੇ, ਉਹ ਕਿਸੇ ਦੀ ਵੀ ਭੂਆ ਹੋਵੇ, ਚਲੋ ਮੈਂ ਵੀ ਕਹਿਣਾ ਜੇ ਭੂਆ ਸੁਣ ਰਹੀਆਂ ਨੇ ਤਾਂ ਤੁਸੀਂ ਵੀ ਇੱਕ ਗੱਲ ਨੋਟ ਕਰਕੇ ਦੇਖਿਓ, ਜੇ ਤੁਸੀਂ ਕਿਸੇ ਪੱਖ ਵੱਲੋਂ ਕਿਸੇ ਗੱਲ ਪੱਖੋਂ ਆਪਦੇ ਕੁੱਖੋਂ ਜੰਮੇ ਭਾਈ ਨਾਲ ਜਾਂ ਭਤੀਜੇ ਨਾਲ ਨਾਰਾਜ਼ ਹੋਗੇ ਨਾ, ਜੇ ਤਾਂ ਬਈ ਚਲੋ ਇੱਕ ਅੱਧਾ ਪਰਸੈਂਟ ਤਾਂ ਮਤਲਬ ਮਾੜੇ ਹਾਲਾਤ ਹੀ ਹੁੰਦੇ ਨੇ ਬਣੇ, ਵੱਖਰੀ ਗੱਲ ਹੈ। ਜੇ ਤੁਹਾਡੀ ਮਾੜੀਆਂ ਮਾੜੇ ਵਖਰੇਵੇਂ ਨੇ ਨਾ, ਇੱਕ ਵਾਰੀ ਨਾ ਤੁਸੀਂ ਆਪਦੇ ਉਹਨਾਂ ਨੂੰ ਭੂਆ ਭਤੀਜਿਆਂ ਨੂੰ, ਭੂਆ ਨੂੰ ਬੇਨਤੀ, ਆਪਦੇ ਭਤੀਜਿਆਂ ਨੂੰ ਜਾਂ ਭਾਈਆਂ ਨੂੰ ਤੁਸੀਂ ਤਾਲਮੇਲ ਕਰਕੇ ਦੇਖਿਓ, ਤੁਹਾਨੂੰ ਫੇਰ ਪਤਾ ਲੱਗਣਾ ਵੀ ਪ੍ਰੇਮ ਕੀ ਚੀਜ਼ ਹੈ, ਪਿਆਰ ਕੀ ਚੀਜ਼ ਹੈ। ਇਹ ਹੋਣਾ ਤੁਸੀਂ ਨੋਟ ਕਰ ਲਿਓ, ਉਧਰੋਂ ਉਹਨਾਂ ਦੀ ਵੀ ਤੜਫਣਾ ਨਹੀਂ ਬਣੀ ਪਈ ਹੋਊ, ਉਹ ਵੀ ਤੜਫਦੇ ਹੋਣੇ, ਉਧਰੋਂ ਤੁਸੀਂ ਵੀ ਤੜਫਦੇ ਹੋਵੋਗੇ। ਗੱਲਬਾਤ ਸਾ ਆਪਦੀ ਬੁੱਧੀ ਅਨੁਸਾਰ ਹੈ, ਗੱਲਬਾਤ ਸਾ ਆਪਦੀ ਬੁੱਧੀ ਅਨੁਸਾਰ ਹਰੇਕ ਬੰਦਾ ਸਹੀ ਤੇ ਠੀਕ ਹੁੰਦਾ ਹੈ, ਆਪਦੀ ਬੁੱਧੀ ਅਨੁਸਾਰ ਹੀ ਬੰਦਾ ਗੱਲਬਾਤ ਸਾਂਝੀ ਕਰਦਾ। ਕੱਲ੍ਹ ਨੂੰ ਕਰੂੰਗਾ ਤੁਹਾਡੇ ਨਾਲ ਪੋਲੀਟਿਕਸ ਰਾਜਨੀਤੀ ਉੱਪਰ ਗੱਲ ਕਰੂੰਗਾ ਵੀ ਗਰਾਊਂਡ ਲੈਵਲ ਤੇ ਕੀ ਹੁੰਦਾ, ਉੱਪਰ ਲੈਵਲ ਤੇ ਕੀ ਚੱਲਦਾ, ਕੀ ਗੱਲ ਕੀ ਬਾਤ ਕੀ ਕਾਰਨ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।